ਪਤਾ ਹੀ ਹੁਣ ਰਾਕੀ ਦੀ ਤੇ ਉਹ ਕਰਨ
ਅੱਜ karan aujla Raka ਦੀ ਚੱਲਦੀ ਪਈ ਕੰਟਰੋਵਰਸੀ।
ਚੱਲਦੀ ਪਈ ਹੈ, ਪਰ ਕੀ ਇੱਕ ਦੂਜੇ ਨੂੰ ਬੁਰਾ ਭਲਾ ਕਹਿਣ ਨਾਲ ਕੋਈ ਹਿੱਟ ਨਹੀਂ ਹੁੰਦਾ।
ਬੁਰਾ ਉਹ ਜਿਹੜੇ ਲੜਾਈ ਕਰਵਾਉਂਦੇ ਨਾ ਲੋਕ, ਪਹਿਲਾਂ ਇਹਨਾਂ ਨੇ ਸਿੱਧੂ ਦੀ ਜਾਨ ਲੈਣ ਵਾਲੇ ਵੀ ਲੋਕ ਇਹੀ ਨੇ।
ਲੈਂਦੇ ਆ। ਹੂੰ।
ਕਰਨ ਔਜਲੇ ਦੀ ਥੋੜੀ ਜਿਹੀ ਉਹਨਾਂ ਨਾਲ ਗੱਲਬਾਤ ਹੋਈ, ਜੋ ਯੂਟਿਊਬਰ ਲੱਗੇ ਵੀਡੀਓ ਬਣਾਉਣ, ਦੇ ਤਰ੍ਹਾਂ ਦੀ ਵੀਡੀਓ ਤੇ।
ਹਾਂਜੀ। ਵੀਡੀਓ ਫਿਰ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ ਆ। ਕਸੂਰ ਮਾਵਾਂ ਭੈਣਾਂ ਦਾ ਕੀ ਕਸੂਰ ਹੈ?
ਹਾਂਜੀ ਤੇ
ਸਰਕਲ ਦੇ ਵਿੱਚ ਕੋਈ ਹੁੰਦੇ ਆ ਵਧੀਆ ਤੇ ਕੋਈ ਹੁੰਦੇ ਲੱਤਾਂ ਖਿੱਚਣ ਵਾਲੇ,
ਹਾਂਜੀ ਹਾਂਜੀ
ਹੁਣ ਆਪਾਂ sidhu moose wala ਦੇ ਫੈਨ ਹੀ, ਇਸ ਕਰਕੇ ਗਾਣੇ ਸੁਣਦੇ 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 ਗਾਣੇ ਇਦਾਂ ਹੀ ਗਾਣਾ, ਇਹ ਜਿਹੜਾ ਗਾਣਾ ਸੀ ਇਹ ਮੇਰੇ ਦੋ ਲਾਈਨਾਂ ਦਿਮਾਗ 'ਚ ਆਈਆਂ ਸੀ, ਵੇਖਿਓ ਕਿਤੇ ਸਿੰਗ ਨਾ ਫਸਾ ਲਿਓ।
ਉਹ ਮੇਰੀ ਗੱਲ ਨਹੀਂ ਕਰਦਾ। ਮਤਲਬ ਇੰਨੀ ਕਾਲ ਨਹੀਂ, ਮੈਂ ਕਹਿੰਦਾ ਕਮੈਂਟ ਕੀਤਾ ਉਹਨੇ, ਬਸ ਇੱਕ ਕਾਲ ਆਈ, ਕਿਉਂਕਿ ਡਿਸਕ੍ਰਿਪਸ਼ਨ ਦੇ ਵਿੱਚ ਮੇਰਾ ਨੰਬਰ ਸੀਗਾ।
ਠੀਕ ਠੀਕ।
ਤੁਸੀਂ ਗਾਣਾ ਕੀਤਾ ਕਿ ਸਿੰਗ ਨਾ ਫਸਾ ਲਿਓ, ਕਹਿੰਦਾ ਗਾਣਾ ਕਰਨਾ ਹਕੀਕਤ ਹੋਰ ਹੁੰਦੀ ਹੈ ਤੇ ਗਾਣਾ ਕਰਕੇ ਬੋਲਣਾ ਹਕੀਕਤ ਹੋਰ ਗੱਲ ਹੁੰਦੀ ਆ।
ਹਾਂਜੀ। ਹੂੰ ਹੂੰ ਹਾਂਜੀ।
ਤੁਸੀਂ ਕਿਸੇ ਸਿੰਘ ਫਸਾ ਲਓਗੇ? ਹੁਣ ਜੇ ਉਹ ਵੀਰ ਦੇਖੇ ਨਾ ਤੇ ਮੈਨੂੰ ਚਲੋ ਮਾੜਾ ਨਹੀਂ ਕਹਿ ਰਿਹਾ, ਤੇ ਨਾ ਗਾਲ ਕੱਢਣੀ ਮੈਂ, ਪਰ ਉਹ ਬੰਦੇ ਨੂੰ ਐਡੀ ਬੇਵਕੂਫੀ ਦੇਖੋ ਉਹਦੀ।
ਹੂੰ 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 ਹੂੰ
ਮਤਲਬ ਕੋਈ ਚੀਜ਼ ਕਰਦੇ ਆ, ਤੂੰ ਆਪਣੇ ਆਪਣੇ ਆਪ ਤੇ ਜੋੜ ਕੇ ਤੂੰ ਰੀਲ ਬਣਾ ਉਹਦੀ, ਤੇ ਤੂੰ ਆਪਣੇ ਆਪ ਨੂੰ ਸਮਝ, ਤੂੰ ਆਪਣੇ ਆਪ ਨੂੰ ਕਹਿ
ਹਾਂਜੀ। ਹੂੰ
ਹਾਂਜੀ,
ਸਹੀ ਗੱਲ।
ਵੀ ਮੇਰੇ ਨਾਲ ਕੋਈ ਸਿੰਗ ਨਾ ਫਸਾ ਲਿਆ। ਕੋਈ ਚੀਜ਼ ਆਪਾਂ ਕਿਸੇ ਦੇ ਵਾਸਤੇ ਕਰਦੇ
ਹਾਂਜੀ ਹਾਂਜੀ।
ਮਤਲਬ ਉਹ ਛੱਡੇ ਹਥਿਆਰ ਨਾ ਚਲਾਉਣਾ ਅਸੀਂ ਭੁੱਲੇ, ਬਸ ਯਾਰਾਂ ਬੇਲੀਆਂ ਨਾਲ ਲੁੱਟਦੇ ਆ ਬੁੱਲੇ, ਕੋਈ ਪਰਵਾਹ ਨਹੀਂ ਉਹ ਖਰਚੇ ਵੀ ਖੁੱਲੇ, ਪਾ ਲਿਓ ਵੇਖਿਓ ਕਿਤੇ ਸਿੰਗ ਨਾ ਫਸਾ ਲਿਓ।
ਸਾਰੇ ਵੀਰਾਂ ਨੂੰ ਬੇਨਤੀ ਆ ਕਿ ਗਾਣੇ ਨੂੰ ਸਿਰਫ ਓਨਲੀ ਇੰਟਰਟੇਨਮੈਂਟ ਲਈ ਲਿਆ ਜਾਵੇ, ਕਿਸੇ ਨੂੰ ਲਾ ਕੇ ਗੱਲ ਨਹੀਂ ਕਹੀ ਹੁੰਦੀ।
ਟੇਨਮੈਂਟ
ਜੇ ਜਾਂ ਤੇ ਕਿਸੇ ਦਾ ਨਾਮ ਲਿਆ ਫਿਰ ਤੇ ਉਹ ਜਵਾਬ ਦੇਵੇ ਨਾ।
ਨਹੀਂ ਨਾ, ਬਿਲਕੁਲ ਬਿਲਕੁਲ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੋਂ ਅਸੀਂ ਆਪਣੇ ਚੈਨਲ ਤੇ ਲੈ ਕੇ ਆ ਰਹੇ ਹਾਂ ਨਵਾਂ ਪ੍ਰੋਗਰਾਮ, ਜਿਹਦੇ ਵਿੱਚ ਆਪਾਂ ਪੋਡਕਾਸਟਿੰਗ ਕਰਾਂਗੇ। ਪੰਜਾਬੀ ਸਿੰਗਰਸ, ਰਾਈਟਰ ਜਾਂ ਕੋਈ ਸੋਸ਼ਲ ਮੀਡੀਆ ਦੇ ਉੱਪਰ ਕੁਝ ਹੋਰ ਜਿਹੜੇ ਲੋਕ ਵਾਇਰਲ ਹੁੰਦੇ ਨੇ, ਉਹਨਾਂ ਨਾਲ ਪੋਡਕਾਸਟਿੰਗ ਹੋਇਆ ਕਰੇਗੀ। ਸੋ ਅੱਜ ਸਾਡਾ ਪਹਿਲਾ ਪੋਡਕਾਸਟ ਆ ਤੇ ਮੇਰੇ ਭਰਾ ਪਹੁੰਚੇ ਨੇ R Danny, ਜਿਨ੍ਹਾਂ ਦਾ ਫਿਲਹਾਲ ਦੇ ਵਿੱਚ ਗਾਣਾ ਰਿਲੀਜ਼ ਹੋਇਆ ਹੈ BE CAREFUL, ਔਰ ਨਾਲ ਆਏ ਨੇ ਮੇਰੇ ਵੀਰ ਲਵ ਚੌਚੱਕ, ਜੋ ਕਿ ਬਹੁਤ ਅੱਛੇ ਰਾਈਟਰ ਸਿੰਗਰ ਨੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਦੋਨਾਂ ਵੀਰਾਂ ਦਾ ਜਿਹੜੇ ਮੇਰੇ ਕੋਲ ਚੱਲ ਕੇ ਆਏ ਹੋ।
Thank you Bhai, thank you.
ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਤੁਹਾਡੇ ਜਿਹੜਾ ਗਾਣਾ ਔਨ ਦਾ ਵੇ ਆ, ਕਿਵੇਂ ਦਾ ਰਿਸਪੌਂਸ ਮਿਲ ਰਿਹਾ BE CAREFUL ਨੂੰ?
ਬੜਾ ਵਧੀਆ, ਉਹ ਤੁਹਾਡੀ ਮਿਹਰਬਾਨੀ ਆ ਬਾਈ, ਬਹੁਤ ਵਧੀਆ ਬਹੁਤ ਵਧੀਆ ਬਹੁਤ ਵਧੀਆ।
ਸਾਡੀ ਕਾਹਦੀ, ਪਰਮਾਤਮਾ ਦੀ, ਸਾਰੇ ਯਾਰ ਦੋਸਤਾਂ ਦੀ ਟੀਮ, ਪੂਰੀ ਟੀਮ ਦੀ।
ਸਾਰੇ ਯਾਰਾਂ ਬੇਲੀਆਂ ਦੀ ਮਿਹਰਬਾਨੀ। ਹਾਂਜੀ ਹਾਂਜੀ, ਬਹੁਤ।
ਸੋ ਗਾਣਾ ਵੀ ਤੁਸੀਂ ਆਪ ਹੀ ਲਿਖਿਆ ਤੇ ਗਾਇਆ ਵੀ, ਤੇ ਮਿਊਜ਼ਿਕ ਤੇ ਚਲੋ ਸਾਡੇ ਭਰਾ ਸ਼ੈਡੋ ਨੇ ਕੀਤਾ ਆ, ਤੇ ਸਾਥ ਚਲੋ ਸਾਰਿਆਂ ਨੂੰ ਚਾਹੀਦਾ, ਜਦੋਂ ਵੀ ਕੋਈ ਆਪਾਂ ਕੰਮ ਕਰਦੇ ਆ ਸਾਥ ਤੇ ਸਾਰਿਆਂ ਨੂੰ ਚਾਹੀਦਾ ਹੁੰਦਾ।
ਹਾਂਜੀ, ਗਾਣਾ ਮੈਂ ਆਪ ਹੀ ਗਾਇਆ ਵੀ ਆਪ ਹੀ ਆ। ਸ਼ੈਡੋ ਨੇ ਦਿੱਤਾ। ਹਾਂਜੀ ਹਾਂਜੀ, ਬਾਕੀ ਤੁਹਾਡਾ ਸਾਰਿਆਂ ਦਾ ਸਾਥ ਹੀ। ਹਾਂਜੀ ਹਾਂਜੀ, ਬਿਲਕੁਲ।
ਠੀਕ, ਤੇ ਜਿਵੇਂ ਹੁਣ ਤੱਕ ਕਿੰਨੇ ਕਿੱਦਾਂ ਦਾ ਰਿਲੀਜ਼ ਕੀਤਾ ਤੇ ਕਿੰਨੇ ਵਿਊ ਹੋ ਚੁੱਕੇ ਜੀ ਤੁਹਾਡੇ?
ਇਹ ਆਪਾਂ 1 ਤਰੀਕ 2 ਤਰੀਕ ਤੇ ਕੀਤਾ ਆਪਾਂ, 2 ਤਰੀਕ ਤੇ ਰਿਲੀਜ਼ ਕੀਤਾ।
2 ਤਰੀਕ ਦੇ। ਠੀਕ ਜੀ।
ਹਾਂਜੀ ਹਾਂਜੀ, ਤੇ ਹੁਣ ਤੱਕ ਜੈਨੂਅਨ ਵਿਊ ਆ, ਆਪਾਂ ਕੋਈ promotion ਨਹੀਂ ਕੀਤੀ, ਵਿਦਆਊਟ promotion ਚੱਲ ਰਿਹਾ।
ਤੇ ਹੁਣ ਤੱਕ ਠੀਕ ਆ, without promotion ਚਾਹੀਦੇ ਵੀ ਵਿਦਆਊਟ ਹੀ ਆ ਵੈਸੇ।
ਹਾਂਜੀ ਹਾਂਜੀ
ਵੈਸੇ ਅੱਜ ਕੱਲ੍ਹ ਚਲੋ ਪ੍ਰਮੋਸ਼ਨ ਵੀ ਲਾਉਂਦੇ ਆ, ਚੰਗੇ ਚੰਗੇ ਸਟਾਰ ਜਿਹੜੇ ਆਲਰੇਡੀ ਵਾਇਰਲ ਹੁੰਦੇ ਨੇ, ਉਹ ਵੀ ਆਪਣੇ ਪ੍ਰਮੋਸ਼ਨ ਲਾਉਂਦੇ ਨਵੇਂ ਗਾਣਿਆਂ ਤੇ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਜਿਵੇਂ ਤੁਹਾਨੂੰ ਸਹੀ ਲੱਗੂਗਾ, ਜੇ ਗਾਣਾ ਵਧੀਆ ਵਿਊ ਕਰ ਦਿੰਦਾ ਗੇਮ ਤੇ ਤਾਂ ਵੀ ਸਹੀ ਆ, ਜੇ ਨਹੀਂ ਤਾਂ ਆਪਾਂ ਅੱਗੇ ਇੱਕ ਪ੍ਰਮੋਸ਼ਨ।
ਹਾਂਜੀ।
ਸੋ ਭਾਜੀ, ਆਉਣ ਵਾਲੇ ਆਪਣੇ ਫਿਊਚਰ ਦੇ ਪਲਾਨ ਕੀ ਕੀ ਨੇ ਜਿਹੜੇ ਗਾਣੇ ਲੈ ਕੇ ਆ ਰਹੇ ਹੋ?
ਆਉਣ ਵਾਲੇ ਦੇਖੋ ਜੀ, ਜਿਵੇਂ 7-8 ਗਾਣੇ ਤਾਂ ਮਾਰਕੀਟ 'ਚ ਆ ਚੁੱਕੇ ਆ, ਪਰ ਆਪਾਂ ਉਹਨਾਂ ਦੀਆਂ ਵੀਡੀਓ ਨਹੀਂ ਬਣਾਈਆਂ ਸੀ।
ਠੀਕ।
ਤੇ ਇੱਕ ਗਾਣੇ ਦੀ ਲਾਵਾਂ ਉਹ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਦਰਸ਼ਕਾਂ ਵੱਲੋਂ।
ਲਾਵਾਂ, ਠੀਕ ਹੈ, ਠੀਕ ਜੀ,
ਹਾਂਜੀ, ਲਾਵਾਂ ਗਾਣਾ ਜਿਹੜਾ ਉਹ ਬਹੁਤ ਚੱਲਿਆ ਸੀ। ਤੇ ਸਭ ਤੋਂ ਜ਼ਿਆਦਾ ਜਿਹੜਾ ਚੱਲਣ ਵਾਲਾ ਗੀਤ ਸੀ ਉਹ ਸਾਡਾ ਕ੍ਰੇਨ ਆਪਰੇਟਰ ਗਾਣਾ ਸੀ।
ਠੀਕ ਆ।
ਤੇ ਉਹਦੀ ਆਪਾਂ ਵੀਡੀਓ ਵੀ ਨਹੀਂ ਬਣਾਈ ਤਾਂ ਵੀ ਜੈਨੂਅਨ ਵਿਊ ਸੀ ਤੇ ਉਹਨਾਂ ਦੀਆਂ ਰੀਲਾਂ ਬਹੁਤ ਦਰਸ਼ਕਾਂ ਨੇ ਬਣਾਈਆਂ, ਸਰੋਤਿਆਂ ਨੇ ਬਣਾਈਆਂ।
ਅੱਛਾ, ਠੀਕ ਠੀਕ ਹੈ।
ਹਾਂਜੀ,
ਤੇ ਭਾਜੀ ਹੁਣੀ ਕ੍ਰੇਨ ਆਪਰੇਟਰ ਆ ਵੈਸੇ ਤੇ ਨਾਲ ਸਿੰਗਿੰਗ ਦਾ ਵੀ ਇਹਨਾਂ ਨੂੰ ਸ਼ੌਂਕ ਆ ਜਿਹੜੇ ਕਰਦੇ। ਤੇ ਭਾਜੀ, ਮੈਨੂੰ ਸਭ ਤੋਂ ਪਹਿਲਾਂ ਇਹ ਦੱਸੋ ਕਿਵੇਂ ਤੁਹਾਡਾ ਆਉਣਾ ਕਿਵੇਂ ਹੋਇਆ ਇੱਧਰਲੀ ਸਾਈਡ ਇਸ ਫੀਲਡ ਦੇ ਵਿੱਚ ਗਾਇਕੀ ਦੇ ਜਾਂ ਕਿੱਦਾਂ?
ਮੈਂ ਭਾਈ ਮਤਲਬ ਜਾਣੀ ਕਿ ਬਚਪਨ ਤੋਂ ਗਾਉਂਦਾ ਸੀ, ਮਤਲਬ ਥੋੜ੍ਹਾ ਬਹੁਤ ਸਿੱਖਦਾ ਨਹੀਂ ਤੇ ਆਵਾਜ਼ ਗਾਉਣਾ ਜਿੱਦਾਂ ਸਾਰੇ ਬੱਚੇ ਗਾਉਂਦੇ ਹੁੰਦੇ, ਉਦੋਂ ਸ਼ੌਂਕ ਜਿਹਾ ਪੈ ਜਾਂਦਾ।
ਠੀਕ ਜੀ, ਠੀਕ,
ਫਿਰ ਸੋਰਸ ਨਹੀਂ ਹੈਗੇ ਸੀ, ਆਪਣਾ ਗਾਇਕੀ ਨਹੀਂ ਕੰਟੀਨਿਊ ਕਰ ਸਕੇ।
ਹਾਂਜੀ, ਥੋੜ੍ਹਾ ਉੱਚੀ ਬੋਲੋ।
ਫਿਰ ਥੋੜ੍ਹਾ ਕੰਮਕਾਰ ਤੋਂ ਬਾਅਦ ਵਿੱਚ ਫਿਰ ਕੰਮਕਾਰ ਕਰਕੇ ਮੈਂ ਕਿਹਾ ਕੋਈ ਨਾ ਕੋਈ ਕਰਾਂਗੇ। ਫਿਰ ਸਾਰਾ ਕੁਝ ਕਰਨ ਤੋਂ ਬਾਅਦ 'ਚ ਜਦੋਂ ਮੈਂ ਕ੍ਰੇਨ ਸਿੱਖੀ ਆ, ਸਭ ਤੋਂ ਪਹਿਲਾ ਗਾਣਾ ਕ੍ਰੇਨ ਆਪਰੇਟਰ ਹੀ ਆਪਣਾ, ਪਹਿਲਾ ਗਾਣਾ ਕ੍ਰੇਨ ਆਪਰੇਟਰ ਹੀ ਆ।
ਹਾਂਜੀ, ਅੱਛਾ ਅੱਛਾ, ਪਹਿਲਾ ਗਾਣਾ ਕ੍ਰੇਨ ਆਪਰੇਟਰ।
ਉਹ ਤੋਂ ਬਾਅਦ ਕ੍ਰੇਨ ਸਿੱਖ ਕੇ ਫਿਰ ਮੈਂ ਬਾਹਰ ਗਿਆ, ਕੁਵੈਤ ਗਿਆ। ਫਿਰ ਭਾਈ ਉਹਨਾਂ ਨਾਲ, ਲਵ ਭਾਈ ਉਹਨਾਂ ਨਾਲ ਮੁਲਾਕਾਤ ਹੋਈ, ਮਤਲਬ ਫੇਸਬੁੱਕ 'ਤੇ ਹੋਈ।
ਠੀਕ ਜੀ, ਠੀਕ ਜੀ, ਠੀਕ ਜੀ,
ਉਸ ਤੋਂ ਬਾਅਦ ਵਿੱਚ ਫਿਰ ਆਪਾਂ ਮਿਲੇ ਇੱਕ ਦੂਜੇ ਨੂੰ।
ਠੀਕ ਜੀ,
ਫਿਰ ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਮੈਨੂੰ ਕਹਿੰਦੇ ਨੇ ਕਿ ਤੈਨੂੰ ਮਾਡਲਿੰਗ ਕਰਾਵਾਂ, ਮਾਡਲਿੰਗ ਕਰਾ। ਮੈਂ ਗਾਉਂਦਾ ਨਹੀਂ ਉਦੋਂ, ਗਾਉਂਦਾ ਨਹੀਂ ਮੈਂ, ਮੈਨੂੰ ਕਹਿੰਦੇ ਮਾਡਲਿੰਗ ਕਰਾਂਗੇ, ਤੇ ਪਰ ਮੈਂ ਕਿਹਾ ਮਾਡਲਿੰਗ ਤੁਸੀਂ ਮੈਨੂੰ ਗਾਣਾ ਦਿਓ।
ਠੀਕ ਜੀ। ਅੱਛਾ ਅੱਛਾ, ਠੀਕ ਜੀ,
ਆਪਾਂ ਗਾਣਾ ਕੀਤਾ 2013 'ਚ, ਪਰ ਉਹ ਗਾਣਾ ਅਜੇ ਤੱਕ ਆਪਾਂ ਰਿਲੀਜ਼ ਨਹੀਂ ਕੀਤਾ।
ਅੱਛਾ, ਠੀਕ ਜੀ, ਠੀਕ ਆ।
ਹਾਂਜੀ,
ਕੀ ਕਾਰਨ ਰਹੇ ਉਹ ਗਾਣੇ ਦੇ ਨਾਲ ਰਿਲੀਜ਼ ਹੋਣ?
ਉਹ ਕਾਰਨ ਇਹ ਸੀ ਕਿ ਗਾਣਾ ਬੜਾ ਹਾਈ ਲੈਵਲ ਦਾ ਗਾਣਾ, ਉਹ ਇੱਕ ਗਾਣਾ ਬਹੁਤ ਵਧੀਆ ਗਾਣਾ ਸੀ, ਮਾਪਿਆਂ 'ਤੇ ਗਾਣਾ ਸੀ, ਮਾਪੇ ਗਾਣਾ, ਮਾਂ ਬਾਪ ਸਾਰੇ ਭੈਣ ਭਰਾ ਸਾਰੇ, ਉਹ ਭਾਈ ਦਾ ਲਿਖਿਆ ਗਾਣਾ ਸੀ।
ਠੀਕ ਜੀ, ਠੀਕ ਜੀ,
ਤੇ ਉਹ ਅਜੇ ਆਪਾਂ ਰਿਲੀਜ਼ ਕਰਾਂਗੇ ਜ਼ਰੂਰ, ਆਉਣ ਵਾਲੇ ਸਮੇਂ 'ਤੇ ਕਰਾਂਗੇ।
ਕਰਨਾ ਅੱਗੇ ਆ ਕੇ ਇਨ ਫਿਊਚਰ ਕਰ ਦੋਗੇ।
ਹਾਂਜੀ ਹਾਂਜੀ, ਕਰਾਂਗੇ ਕਰਾਂਗੇ।
ਠੀਕ ਠੀਕ ਆ। ਤੇ ਭਾਜੀ ਉਹਨਾਂ ਦਾ ਮਿਲਾਪ ਤੁਸੀਂ ਦੱਸਤਾ ਜਿਵੇਂ ਸਟੋਰੀ ਹੋਈ, ਤੇ ਭਾਜੀ ਉਹਨਾਂ ਨੇ ਹੁਣ ਵੀ ਤੁਹਾਡਾ ਬਹੁਤ ਤੁਹਾਨੂੰ ਪ੍ਰੈਜ਼ੈਂਟ ਵੀ ਭਾਜੀ ਦੇ ਕਰਨ ਵਾਲੇ ਜਿਨ੍ਹਾਂ ਨੇ ਆਪਣੀ ਮਿਊਜ਼ਿਕ ਇੰਡਸਟਰੀ 'ਚ ਪ੍ਰੈਜ਼ੈਂਟ ਇਹਨਾਂ ਨੇ ਕੀਤਾ, ਤੁਹਾਡੀ ਪੇਸ਼ਕਸ਼ ਵੀ ਇਸ ਗਾਣੇ ਦੀ ਪੇਸ਼ਕਸ਼ ਤੁਸੀਂ ਕੀਤੀ?
ਹਾਂਜੀ ਹਾਂਜੀ, ਭਾਜੀ ਕਰਦੇ ਆ। ਹਾਂਜੀ ਹਾਂਜੀ, ਇਹਨਾਂ ਨੇ ਕੀਤਾ। ਹਾਂਜੀ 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 ਹਾਂਜੀ, ਪੇਸ਼ਕਸ਼ ਇਹਨਾਂ ਦੀ ਆ।
ਠੀਕ ਹੈ, ਠੀਕ ਹੈ। ਭਾਜੀ ਹੁਣੀ ਕਿੰਨਾ ਕੁ ਰੋਲ ਅਦਾ ਕਰਦੇ ਤੁਹਾਡੀ ਲਾਈਫ ਦੇ ਵਿੱਚ,
ਬਹੁਤ ਤਗੜਾ, ਸਾਰਾ ਕੁਝ ਇਹੀ ਕਰਦੇ।
ਇਹੀ ਕਰਦੇ ਨੇ?
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਬਹੁਤ ਵਧੀਆ ਹੈ। ਤੇ ਭਾਜੀ, ਕਿਵੇਂ ਦਾ ਤੁਸੀਂ ਦੱਸੋ ਰਿਸਪੌਂਸ ਆ ਰਿਹਾ ਤੁਹਾਡੇ ਜਿਹੜੇ ਚੈਨਲ?
ਦੇਖੋ, ਮੈਂ ਜਦੋਂ ਇਹ ਗੱਲ ਆਪਾਂ ਕੀਤੀ ਮਾਂ ਗਾਣੇ ਦੀ ਹਨਾ, ਜਦੋਂ ਮੈਨੂੰ ਇਹ ਮਿਲੇ ਸੀਗੇ
ਹਾਂਜੀ,
ਹਾਂ
2012 ਚ I think ਮਿਲੇ ਨਾ, 2012 ਚ ਮਿਲੇ ਸੀਗੇ।
ਹਾਂਜੀ, 12 ਚ, 12 13 ਚ ਮਤਲਬ
ਇਹਨਾਂ ਮੈਨੂੰ ਮੈਸੇਜ ਕੀਤਾ, ਉਦੋਂ ਮੇਰਾ ਗਾਣਾ ਮੇਰੇ ਖਿਆਲ ਆਇਆ ਸੀ ਪਹਿਲਾ ਗਾਣਾ ਬਲਕਾਰ ਨਕੀਲਾ ਦੀ ਆਵਾਜ਼ ਚ ਸਨੀ ਦਿਓਲ ਗਾਣਾ,
ਠੀਕ, ਹਾਂ ਸੁਣਿਆ, ਕਾਫੀ ਚੱਲਿਆ ਡੀਜੇ ਤੇ ਵੀ।
ਸਨੀ ਦਿਓਲ ਦਾ। ਹਾਂਜੀ ਹਾਂਜੀ
ਤੇ ਉਦੋਂ ਇਹਨਾਂ ਨੇ ਸੁਣ ਕੇ ਮੈਨੂੰ ਫੋਨ ਕੀਤਾ ਸੀਗਾ ਵੀ ਭਾਜੀ ਮੈਂ ਨਾ ਤੁਹਾਡੇ ਪਿੰਡ ਦੇ ਲਾਗੇ, ਸਾਡਾ ਪਿੰਡ ਆ ਨਾ 2 ਕਿਲੋਮੀਟਰ
ਹਾਂਜੀ ਹਾਂਜੀ,
ਮਾੜਾ ਜਿਹਾ ਆਪਣੇ ਪਿੰਡ ਬਾਰੇ ਵੀ ਦੱਸ ਦਿਓ।
ਮੇਰਾ ਪਿੰਡ ਬੇਲਚੱਕ ਆ ਜੀ ਤੇ
ਹਾਂ,
ਤੇ ਮੇਰਾ ਜਿਹੜਾ ਸੀ ਚੌਲ ਚੱਕ, ਉਹ
ਗੁਰਦਾਸਪੁਰ ਜ਼ਿਲ੍ਹੇ 'ਚ
ਨੇੜੇ ਨੇੜੇ ਹੀ ਆ।
ਨੇੜੇ ਨੇੜੇ ਆ।
ਡਿਸਟੈਂਸ ਹੈਗਾ ਉਹ 3 ਕਿਲੋਮੀਟਰ ਦਾ ਸਾਰਾ।
ਜ਼ਿਲ੍ਹਾ ਗੁਰਦਾਸਪੁਰ ਆ, ਤਹਿਸੀਲ ਬਟਾਲਾ ਪੈਂਦੀ ਆ ਤੇ
ਹਾਂਜੀ ਹਾਂਜੀ,
ਘੁਮਾਣ ਦੇ
ਘੁਮਾਣ ਦੇ ਬਿਲਕੁਲ ਸਿਟੀ ਜਿਹੜੀ ਘੁਮਾਣ ਪੈਂਦੀ ਕਸਬਾ, ਉਹਦੇ ਨੇੜੇ ਹੀ ਆ ਦੋਨੋਂ ਪਿੰਡ। ਤੇ ਮੇਰਾ ਵੀ ਪਿੰਡ ਨੇੜੇ ਹੀ ਆ। ਤੇ ਵੈਸੇ ਵੀ ਅਸੀਂ ਕਾਫੀ ਜ਼ਿਆਦਾ ਟਾਈਮ ਤੋਂ ਰਿਲੇਸ਼ਨ ਦੇ ਵਿੱਚ ਇੱਕ ਦੂਜੇ ਦੇ ਨਾਲ, ਸਾਡਾ ਯਾਨੀ ਕਿ ਇੱਕ ਟੀਮ ਵਰਕ ਹੀ ਚੱਲਦਾ ਪਿਆ ਗਾਣਿਆਂ ਦਾ।
ਟੀਮ ਵਰਕ ਚੱਲ।
ਇਸ ਟਾਈਮ ਆਪਾਂ ਜਿਹੜੇ ਅੱਗੇ ਵੀ ਆਉਣ ਵਾਲੇ ਪ੍ਰੋਜੈਕਟ ਆ, ਉਹਨਾਂ ਦੇ ਵਿੱਚ ਵੀ ਆਪਾਂ ਤੁਹਾਨੂੰ ਕਾਫੀ ਇਕੱਠੇ ਹੀ ਮਿਲਾਂਗੇ ਲਗਭਗ। ਜਿਹੜੇ BE CAREFUL ਜਿਹੜਾ ਤੁਹਾਡਾ ਆਨ ਦਾ ਵੇ ਇਸ ਟਾਈਮ Song ਆਣਾ, ਉਹਦੇ ਦੋ ਬੋਲ ਸਾਂਝੇ ਕਰੋ ਦਰਸ਼ਕਾਂ ਦੇ ਨਾਲ।
ਹਾਂਜੀ, ਬਿਲਕੁਲ ਜੀ, ਬਿਲਕੁਲ। ਉਹ ਛੱਡੇ ਹਥਿਆਰ ਨਾ ਚਲਾਉਣਾ ਅਸੀਂ ਭੁੱਲੇ,
ਉਹ ਛੱਡੇ ਹਥਿਆਰ ਨਾ ਚਲਾਉਣਾ ਅਸੀਂ ਭੁੱਲੇ,
ਬਸ ਯਾਰਾਂ ਬੇਲੀਆਂ ਨਾਲ ਲੁੱਟਦੇ ਆ ਬੁੱਲੇ,
ਬਸ ਯਾਰਾਂ ਬੇਲੀਆਂ ਨਾਲ ਲੁੱਟਦੇ ਆ ਬੁੱਲੇ।
ਕੋਈ ਪਰਵਾਹ ਨਹੀਂ ਉਹ ਖਰਚੇ ਵੀ ਖੁੱਲੇ, ਯਾਰਾਂ ਦੇ ਆ ਯਾਰ ਨਾਰਾਂ ਉੱਤੇ ਨਹੀਂ ਉਹ ਡੁੱਲੇ, ਕੀਤੇ ਹੋਏ ਵਾਅਦੇ ਅਸੀਂ ਕਦੇ ਨਹੀਂ ਉਹ ਭੁੱਲੇ, ਦੋਗਲੇ ਨਹੀਂ ਬੰਦੇ ਅਸੀਂ ਦਿਲਾਂ ਦੇ ਆ ਸਾਫ਼ ਹੋਏ, ਜਾਣਨਾ ਜੇ ਸਾਡੇ ਬਾਰੇ ਕਰੀ ਮੁਲਾਕਾਤ ਹੋਏ, ਬਾਈ ਬਾਈ ਹੁਣ ਦੇਖ ਹੋਣ ਲੱਗ ਪਈ ਆ, ਐਵੇਂ ਸਾਡੇ ਬਾਰੇ ਕੋਈ ਵਹਿਮ ਨਾ ਪਾ ਲਿਓ।
ਵੇਖਿਓ ਕਿਤੇ ਸਿੰਗ ਨਾ ਫਸਾ ਲਿਓ, ਵੇਖਿਓ ਕਿਤੇ ਮੂੰਹ ਨਾ ਬਣਾ ਲਿਓ, ਵੇਖਿਓ ਕਿਤੇ ਵਾਹ ਨਾ ਪਾ ਲਿਓ, ਵੇਖਿਓ ਕਿਤੇ ਸਾਹ ਨਾ ਗਵਾ ਲਿਓ।
ਬਹੁਤ ਘੈਂਟ ਆ ਭਾਜੀ, ਬਹੁਤ ਘੈਂਟ ਆ। ਅੱਛਾ, ਤੁਹਾਡੇ ਮੈਂ ਪਹਿਲਾਂ ਗਾਣੇ ਵੀ ਦੇਖਣ ਲਿਆ ਸੀ ਜਿਹੜੇ ਮੈਂ YouTube ਤੇ ਤੁਸੀਂ ਆਲਰੇਡੀ ਅਪਲੋਡ ਕੀਤੇ ਹੋਏ ਆ, ਉਹ ਗਾਣੇ ਤੁਹਾਡੇ ਸੀ ਅਲੱਗ ਥਿੰਕਿੰਗ ਦੇ, ਤੇ ਹੁਣ ਜਿਹੜਾ ਤੁਸੀਂ ਗਾਣਾ ਇਹ ਵਾਲਾ ਛੱਡਿਆ, ਇਹ ਥੋੜਾ ਚੱਕਵਾਂ ਜਿਹਾ ਗਾਣਾ ਆ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਇਹ ਭਾਜੀ ਉਹਨਾਂ ਦੀ ਦੇਣ ਆ।
ਤੇ ਇਹ ਕਿੱਦਾਂ ਇਹ ਭਾਜੀ ਉਹਨਾਂ ਦੀ ਦੇਣ ਆ?
ਉਹ ਕਹਿੰਦੇ ਕਿ ਮਤਲਬ ਗਾਣੇ ਹੁਣ ਦੇ ਜ਼ਮਾਨੇ ਦੇ ਕਰਨੇ ਜਿਹੜੇ ਅੱਜ ਕੱਲ੍ਹ ਚੱਲ ਰਹੇ, ਅੱਜ ਕੱਲ੍ਹ ਚੱਲ ਰਹੇ ਆ, ਤੇ ਆਪਾਂ ਹੁਣ ਮਤਲਬ ਕਿ ਅਸੀਂ sidhu moose wala ਦੇ ਫੈਨ ਆ।
ਹਾਂ, ਚੱਲ ਜੋ ਚੱਲਣ ਦਿਆ ਉਹੀ ਚੀਜ਼ ਸਾਨੂੰ ਕਰਨੀ ਪੈਣੀ। ਅੱਛਾ,
ਇਸੇ ਕਰਕੇ ਹੀ ਮੈਂ ਤੁਹਾਡੀ ਗੱਲ ਤੋੜਦਾ, ਕਿਉਂਕਿ ਜਦੋਂ ਅਸੀਂ ਗੱਲ ਕੀਤੀ ਮਾਂ ਵਾਲੇ ਗਾਣੇ 2013 ਚ ਆਪਾਂ ਕੀਤਾ ਸੀ, ਜੱਸੀ ਐਕਸ ਕੋਲ ਕੀਤਾ ਸੀਗਾ,
ਹਾਂਜੀ, ਅੱਛਾ ਅੱਛਾ,
ਹਾਂਜੀ,
ਤੇ ਉਹ ਗਾਣਾ ਅਸੀਂ ਕਿਉਂ ਰੱਖਿਆ ਹੁਣ ਤੱਕ? ਕਿਉਂਕਿ ਦੌਰ ਬਾਅਦ ਵਿੱਚ ਸਾਡਾ ਗੈਪ ਇੰਨਾ ਪੈ ਗਿਆ ਸੀ ਵੀ ਚਲੋ ਬਾਹਰ ਚਲੇ ਗਏ, 6-7 ਸਾਲ ਦਾ ਗੈਪ ਪੈ ਗਿਆ ਸਾਡਾ।
ਗੈਪ ਵੀ ਪੈ ਗਿਆ ਸੀ।
ਉਸ ਤੋਂ ਬਾਅਦ ਦੌਰ ਜਿਹੜਾ ਚੇਂਜ ਹੋ ਗਿਆ।
ਹਾਂਜੀ,
ਠੀਕ
ਅਸੀਂ ਉਹ ਗਾਣੇ ਨੂੰ ਮਿਊਟ ਕਿਉਂ ਕੀਤਾ? ਉਹ ਕਰਾਂਗੇ ਜ਼ਰੂਰ, ਪਰ ਇਸੇ ਗੱਲ ਨੂੰ ਚੱਲਦਾ।
ਹੁਣ ਆਪਾਂ sidhu moose wala ਦੇ ਫੈਨ ਹੀ, ਇਸ ਕਰਕੇ ਗਾਣੇ ਸੁਣਦੇ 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 ਗਾਣੇ ਇਦਾਂ ਹੀ ਗਾਣਾ, ਇਹ ਜਿਹੜਾ ਗਾਣਾ ਸੀ ਇਹ ਮੇਰੇ ਦੋ ਲਾਈਨਾਂ ਦਿਮਾਗ 'ਚ ਆਈਆਂ ਸੀ, ਵੇਖਿਓ ਕਿਤੇ ਸਿੰਗ ਨਾ ਫਸਾ ਲਿਓ। ਉਹ ਮੈਂ ਭਾਈ ਨੂੰ ਸੈਂਡ ਕੀਤਾ, ਮੈਂ ਭਾਈ ਇਹ ਗਾਣਾ।
ਠੀਕ,
ਬਾਕੀ ਆਪਾਂ ਚਲੋ ਦਰਸ਼ਕਾਂ ਨੂੰ ਪਤਾ ਹੀ ਹੋਊ, ਸ਼ਾਇਦ ਨਹੀਂ ਪਤਾ ਕਿ ਆਪਾਂ I think 15-20 ਸਾਲ ਤੋਂ ਜਾਣਦੇ ਹਾਂ ਆਪਣੇ ਨੂੰ, ਹਨਾ।
ਹਾਂਜੀ ਹਾਂਜੀ, ਕਾਫੀ ਟਾਈਮ,
ਫਿਰ ਮੈਂ ਪੇਸ਼ ਕੀਤਾ, ਸਾਡਾ ਇੱਕ ਬਹੁਤ ਵਧੀਆ ਵੀਰ ਹੈ ਜੋਤੀ ਕਾਜਨਪੁਰ ਤੋਂ।
ਹਾਂਜੀ ਹਾਂਜੀ,
ਹਾਂਜੀ,
ਹੁਣ ਉਹਦੀ ਵੋਕਲ ਦੇ ਹਿਸਾਬ ਨਾਲ ਮੈਂ ਉਹਨੂੰ ਗਾਣਾ ਦਿੱਤਾ, ਉਹਨੂੰ ਪ੍ਰੈਜ਼ੈਂਟ ਕੀਤਾ ਸੀ।
ਠੀਕ ਜੀ, ਠੀਕ ਜੀ,
ਇਹਨਾਂ ਉਵੇਂ ਹੀ ਇਹਨਾਂ ਦੀ ਜਿਹੜੀ ਵੋਕਲ ਸੀ ਉਹਦੇ ਆਧਾਰ ਨਾਲ ਮੈਂ ਇਹਨਾਂ ਨੂੰ
ਆਪਾਂ ਇੱਕ ਗਾਣਾ ਭਾਈ ਕੀਤਾ ਨੋ ਕੰਪਰੋਮਾਈਜ਼, ਉਹ ਵੀ ਕੀਤਾ ਸੀ ਆਪਾਂ ਸਾਰੇ ਇਕੱਠੇ ਮਿਲ ਕੇ ਕੀਤਾ ਸੀ, ਤੇ ਉਹ ਪਰ ਗਾਣਾ ਉਸ ਟਾਈਮ ਤੇ ਆਪਾਂ ਰਿਲੀਜ਼ ਨਹੀਂ ਕਰ ਪਾਏ, ਤੇ ਪਰ ਇਹ ਆ ਕਿ ਉਹਦੀ ਆਪਾਂ ਡੰਮੀ ਆਪਾਂ ਰਿਲੀਜ਼ ਕਰ ਦਿੱਤੀ ਸੀ, ਜਿਹੜਾ ਗਾਣਾ ਵੇਵ ਫਾਈਲ ਉਹ ਆਪਾਂ ਕੋਲ ਮਿਸ ਹੋ ਗਈ ਤੇ ਉਹ ਆਪਾਂ ਉੱਦਾਂ ਹੀ ਕਰ ਦਿੱਤੀ ਸੀ।
ਠੀਕ ਜੀ, ਨੋ ਕਮ, ਠੀਕ ਜੀ, ਠੀਕ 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 ਜੀ। ਆਉਣ ਵਾਲੇ ਟਾਈਮ 'ਚ ਕੱਢ
ਆਉਣ ਵਾਲੇ ਟਾਈਮ ਜ਼ਰੂਰ ਕਰਾਂਗੇ,
ਆਉਣ ਵਾਲਾ ਤੇ ਬੜਾ ਕੁਝ।
ਉਹ ਗਾਣੇ ਹੋਣਗੇ।
ਆਉਣ ਵਾਲਾ ਟਾਈਮ ਬਹੁਤ ਕੁਝ ਲਿਖਿਆ ਪਿਆ ਵਾ, ਤੇ ਹੌਲੀ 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 ਜ਼ਰੂਰ ਕਰਾਂਗੇ ਸਾਰਾ ਕੁਝ।
ਠੀਕ ਜੀ, ਬਿਲਕੁਲ ਬਿਲਕੁਲ,
ਗੱਲ ਦੱਸਾਂ ਕੀ ਹੁੰਦੀ ਕਿ ਕਈ ਵਾਰ ਸਾਨੂੰ ਅਸੀਂ ਕੀਤਾ ਬੜਾ ਕੁਝ ਹੁੰਦਾ, ਪਰ ਸਾਡੇ ਕਈ ਫਰੈਂਡ ਸਰਕਲ ਦੇ ਵਿੱਚ ਕੋਈ ਹੁੰਦੇ ਆ ਵਧੀਆ ਤੇ ਕੋਈ ਹੁੰਦੇ ਲੱਤਾਂ ਖਿੱਚਣ ਵਾਲੇ।
ਹਾਂਜੀ ਹਾਂਜੀ ਹਾਂਜੀ,
ਸੋ ਮੇਰੇ ਖਿਆਲ 90% ਲੱਤਾਂ ਖਿੱਚਣ ਵਾਲੇ ਹੀ ਆ,
ਹਾਂਜੀ,
ਜ਼ਿਆਦੇ
90%
ਖਾਸ
ਜ਼ਿਆਦੇ ਇੱਦਾਂ ਹੀ ਹੁੰਦਾ।
ਜ਼ਿਆਦਾ।
ਕਰਕੇ ਸਾਡੇ ਪਿੰਡ ਦੇ ਜਿਹੜੇ ਹੁੰਦੇ ਆ।
ਹਾਂਜੀ,
ਹਾਂ, ਪਿੰਡਾਂ 'ਚ ਸਪੋਰਟ ਕਰਨ ਵਾਲੇ ਘੱਟ ਮਿਲਦੇ ਆ ਤੇ ਲੱਤਾਂ ਖਿੱਚਣ ਵਾਲੇ ਸਾਨੂੰ ਵੀ ਮਜ਼ਾਕ ਕਰਦੇ ਕਾਫੀ ਲੋਕ।
ਸਾਰੇ ਹੀ ਗਿਆ ਵਾ।
ਇਹ ਨਹੀਂ ਸਾਨੂੰ ਹੁਣ sidhu moose wala ਨੂੰ ਕਿੰਨੇ ਮਜ਼ਾਕ ਕਰਦੇ ਲੋਕੀ, ਉਹ ਰੁਕਿਆ ਨਹੀਂ ਨਾ ਰੁਕਿਆ।
ਬਹੁਤ ਜ਼ਿਆਦਾ ਪਹਿਲਾਂ ਕਰ ਨਹੀਂ,
ਅੱਜ ਉਹ ਕਿੱਥੇ ਤੱਕ ਜਾ ਕੇ ਬੰਦਾ, ਚਾਹੇ ਮੰਨ ਲਓ ਸਰੀਰ ਖਤਮ ਹੋ ਗਿਆ, ਉਹਦਾ ਨਾਂ ਜ਼ਿੰਦਗੀ ਭਰ ਖਤਮ ਨਹੀਂ ਹੋਣਾ।
ਨਾ ਨਹੀਂ ਖਤਮ ਹੋ ਸਕਦਾ।
ਦੁਨੀਆ ਮੰਨਦੀ ਨਾ, ਕੋਈ ਕੁਝ ਕਰਕੇ ਦਿਖਾਈਏ ਤਾਂ ਦੁਨੀਆ ਜਾਣਦੀ, ਉਦਾਂ ਤੁਹਾਨੂੰ ਪਤਾ ਕੋਈ ਨਹੀਂ ਜਾਣਦਾ।
ਉਹ ਭਾਜੀ ਫਿਰ ਹਾਂ, ਮਜ਼ਾਕ ਸਟਾਰਟਿੰਗ 'ਚ ਸਾਰਿਆਂ ਨੂੰ ਹੁੰਦੇ ਆ। ਇਹ ਆਪਾਂ ਮਤਲਬ ਡੀਮੋਟੀਵੇਟ ਨਹੀਂ ਹੋਣਾ ਕਿ ਸਾਨੂੰ ਕਿਸੇ ਨੇ ਮਜ਼ਾਕ ਕਰਤਾ ਵਾ।
ਹਾਂਜੀ ਹਾਂਜੀ।
ਇੱਕ ਤੁਸੀਂ ਮੈਨੂੰ ਗੱਲ ਕਰ ਰਹੇ ਸੀ ਕਾਲ ਤੇ ਵੀ ਕਿ ਸਾਨੂੰ ਇਹ ਗਾਣਾ BE CAREFUL ਤੋਂ ਬਾਅਦ ਇਹ ਕਿਸੇ ਦੀ ਕਾਲ ਆਉਂਦੀ ਜਾਂ ਥ੍ਰੈਟ ਲਾ ਲਓ ਜਾਂ ਧਮਕੀ ਦਿੰਦਾ ਕੋਈ, ਉਹਦੇ ਬਾਰੇ ਥੋੜਾ।
ਨਹੀਂ, ਧਮਕੀ ਤੇ ਚਲੋ ਅਸੀਂ ਕੀ ਡਰਨਾ ਧਮਕੀ ਦੇ ਤੋਂ।
ਹਾਂਜੀ,
ਮੈਨੂੰ ਜਦੋਂ ਸਾਡਾ ਗਾਣਾ ਰਿਲੀਜ਼ ਕੀਤਾ ਸੀ ਆਪਾਂ 29 ਤਰੀਕ ਤੇ, ਕਦੋਂ ਕੀਤਾ ਸੀਗਾ?
ਨਹੀਂ, 2 ਤਰੀਕ ਤੇ ਤੁਹਾਨੂੰ ਗਾਣਾ, 2 ਤਰੀਕ ਤੇ।
2 ਤਰੀਕ ਤੇ ਸੌਰੀ ਕੀਤਾ ਸੀਗਾ। 2 ਤੇ 3 ਤਰੀਕ ਤੇ ਮੈਨੂੰ ਕਾਲ ਆਈ, ਮਤਲਬ ਇੰਨੀ ਕਾਲ ਨਹੀਂ, ਮੈਂ ਕਹਿੰਦਾ ਕਮੈਂਟ ਕੀਤਾ ਉਹਨੇ, ਬਸ ਇੱਕ ਕਾਲ ਆਈ, ਕਿਉਂਕਿ ਡਿਸਕ੍ਰਿਪਸ਼ਨ ਦੇ ਵਿੱਚ ਮੇਰਾ ਨੰਬਰ ਸੀਗਾ, WhatsApp
ਠੀਕ ਜੀ, ਠੀਕ ਜੀ,
ਹਾਂਜੀ
ਨੰਬਰ।
ਠੀਕ,
ਉਹ ਕਹਿੰਦਾ ਯਾਰ ਤੁਸੀਂ R Danny ਬੋਲ ਰਹੇ ਹੋ? ਮੈਂ ਕਿਹਾ ਹਾਂਜੀ, ਮੈਂ ਟੀਮ ਤੋਂ ਬੋਲ ਰਿਹਾ, ਦੱਸੋ।
ਹੂੰ, ਹਾਂਜੀ,
ਕਹਿੰਦਾ ਵੀਰੇ ਤੁਸੀਂ, ਮੈਂ ਬੋਲਦਾ ਇੱਧਰੋਂ ਮੋਗੇ ਤੋਂ, ਤੁਸੀਂ ਗਾਣਾ ਕੀਤਾ ਵਾ ਕਿ ਸਿੰਘ ਨਾ ਫਸਾ ਲਿਓ।
ਠੀਕ ਜੀ,
ਕਹਿੰਦਾ ਗਾਣਾ ਕਰਨਾ ਹਕੀਕਤ ਹੋਰ ਹੁੰਦੀ ਹੈ ਤੇ ਗਾਣਾ ਕਰਕੇ ਬੋਲਣਾ ਹਕੀਕਤ ਹੋਰ ਗੱਲ ਹੁੰਦੀ ਆ, ਤੁਸੀਂ ਕਿਸੇ ਸਿੰਘ ਫਸਾ ਲੋਗੇ?
ਹਾਂਜੀ, ਹੂੰ ਹੂੰ, ਹਾਂਜੀ, ਹੂੰ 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 ਹੂੰ,
ਹੁਣ ਜੇ ਉਹ ਵੀਰ ਦੇਖੇ ਨਾ ਤੇ ਮੈਨੂੰ ਚਲੋ ਮਾੜਾ ਨਹੀਂ ਕਹਿ ਰਿਹਾ ਤੇ ਨਾ ਗਾਲ ਕੱਢਣੀ ਮੈਂ, ਪਰ ਉਹ ਬੰਦੇ ਨੂੰ ਐਡੀ ਬੇਵਕੂਫੀ ਦੇਖੋ ਉਹਦੀ ਬੰਦੇ ਦੀ ਕਿ ਜਿਵੇਂ ਆਪਾਂ ਕੋਈ ਚੀਜ਼ ਕਰਦੇ ਆ, ਤੂੰ ਆਪਣੇ ਆਪ ਤੇ ਜੋੜ ਕੇ ਤੂੰ ਰੀਲ ਬਣਾ ਉਹਦੀ ਤੇ ਤੂੰ ਆਪਣੇ ਆਪ ਨੂੰ ਸਮਝ, ਤੂੰ ਆਪਣੇ ਆਪ ਨੂੰ ਕਹਿ ਵੀ
ਹਾਂਜੀ, ਹੂੰ,
ਹਾਂਜੀ।
ਮੇਰੇ ਨਾਲ ਕੋਈ ਸਿੰਘ ਨਾ ਫਸਾ ਲਿਆ।
ਸਹੀ ਗੱਲ, ਹਾਂਜੀ ਹਾਂਜੀ
ਕੋਈ ਚੀਜ਼ ਆਪਾਂ ਕਿਸੇ ਦੇ ਵਾਸਤੇ ਕਰਦੇ ਆ
ਮਤਲਬ ਆਪਾਂ ਐਂਟਰਟੇਨਮੈਂਟ ਵਾਸਤੇ ਸਾਰਾ ਕੁਝ ਕੀਤਾ, ਕਿਸੇ ਨਾਲ
ਹਾਂਜੀ।
ਤੇ ਉਹ ਬੰਦੇ ਨੇ, ਚਲੋ ਮੈਂ ਉਹਦਾ ਨਾਂ ਨਹੀਂ ਲਵਾਂਗਾ।
ਕੋਈ ਨਾ ਕਿਸੇ ਤੇ ਆਪਾਂ ਕੋਈ ਗੱਲ ਲਾਈ ਆ, ਨਾ ਕਿਸੇ ਨਾਲ ਕੋਈ ਵੈਰ, ਨਾ ਕੋਈ ਗੱਲ, ਨਾ ਕੋਈ ਬਾਤ।
ਤੁਸੀਂ ਤੇ ਉਹ ਬੰਦੇ ਨੂੰ ਜਾਣਦੇ ਵੀ ਨਹੀਂ ਹੋਣੇ ਨਾ।
ਇਹ ਐਂਟਰਟੇਨਮੈਂਟ ਜਾਣਦੇ ਵੀ ਆਪਾਂ ਕੌਣ ਕੌਣ ਨਹੀਂ।
ਸੋ ਏਦਾਂ ਦੀ ਚੀਜ਼ ਨਹੀਂ ਹੋਣੀ ਚਾਹੀਦੀ ਸੋਸ਼ਲ ਮੀਡੀਆ ਤੇ, ਕਿਉਂਕਿ ਜਿਹੜੇ ਗਾਣੇ ਆ ਜਾਂ ਫਿਲਮਾਂ ਵਾ, ਹੁਣ ਇਹਨਾਂ ਫਿਲਮਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਐਕਟਰਸ ਹੁੰਦੇ ਆ, ਉਹਨਾਂ ਨੇ ਕੀ ਕੀਤਾ ਆ, ਗੁੰਡਿਆਂ ਦਾ ਰੋਲ ਕੀਤਾ ਹੁੰਦਾ ਵਾ, ਤੇ ਪਰ ਉਹ ਅਸਲੀ ਲਾਈਫ ਦੇ ਵਿੱਚ ਗੁੰਡੇ ਤਾਂ ਨਹੀਂ ਹੁੰਦੇ। ਹੁਣ ਜਿਵੇਂ ਹੁਣ ਆਪਣੇ ਫਿਲਮ ਆਈ ਆ KGF 1 2, ਉਹਦੇ ਵਿੱਚ ਜਿਹੜਾ ਮੁੰਡਾ ਹੈਗਾ ਵਾ ਰੋਕੀ ਬਣਿਆ ਆ ਯਸ਼, ਉਹ ਅਸਲ ਦੇ ਵਿੱਚ ਗੁੰਡਾ ਹੈ ਤਾਂ ਨਹੀਂ ਆ, ਤੇ ਫਿਲਮ 'ਚ ਐਡਾ ਵੱਡਾ ਗੁੰਡਾ ਦਿਖਾਇਆ ਗਿਆ ਉਹਨੂੰ।
ਬਿਲਕੁਲ। ਹਾਂਜੀ, ਦਿਖਾਇਆ ਗਿਆ।
ਤੇ ਨਾਰਮਲ ਇਨਸਾਨ, ਤੇ ਉਵੇਂ ਨਾਰਮਲ ਤੁਸੀਂ ਅਸਲ 'ਚ ਜੇ ਤੁਹਾਨੂੰ ਕੋਈ ਮਿਲੂਗਾ, ਤੁਸੀਂ ਉਹਨਾਂ ਨਾਲ ਹੱਥ ਮਿਲਾਓਗੇ, ਹੈਲੋ ਹਾਈ ਕਰੋਗੇ, ਐਦਾਂ ਨਹੀਂ ਕਹੋਗੇ ਵੀ ਆਹ ਸਿੰਘ ਫਸਾਲਾ ਲੜਾਈ ਕਰ।
ਅਸਲ ਜ਼ਿੰਦਗੀ ਜੋ ਬਿਲਕੁਲ ਨਾਰਮਲ ਇਨਸਾਨ ਆ, ਬਿਲਕੁਲ। ਹਾਂ, ਹਾਂਜੀ ਹਾਂਜੀ। ਤੇ ਮੈਂ ਇਸੇ ਕਰਕੇ ਕਿਹਾ ਜਾਣਨਾ ਜੇ ਸਾਡੇ ਬਾਰੇ ਕਰੀ ਮੁਲਾਕਾਤ ਹੋਵੇ, ਇਸ ਕਰਕੇ
ਹਾਂ, ਸੋ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਗਾਣੇ ਨੂੰ ਸਿਰਫ ਓਨਲੀ ਇੰਟਰਟੇਨਮੈਂਟ ਲਈ ਲਿਆ ਜਾਵੇ, ਕਿਸੇ ਨੂੰ ਲਾ ਕੇ ਗੱਲ ਨਹੀਂ ਕਹੀ ਹੁੰਦੀ।
ਐਂਟਰਟੇਨਮੈਂਟ
ਜੇ ਜਾਂ ਤੇ ਕਿਸੇ ਦਾ ਨਾਮ ਲਿਆ ਫਿਰ ਤੇ ਉਹ ਜਵਾਬ ਦੇਵੇ ਨਾ।
ਨਹੀਂ ਨਾ, ਬਿਲਕੁਲ ਬਿਲਕੁਲ, ਕਿਸੇ ਦਾ ਨਾਮ ਲਿਆ।
ਅਜੇ ਤੇ ਹੋਰ ਜਿਹੜੇ ਇਸ ਤੋਂ ਬਾਅਦ ਗਾਣੇ ਆਉਣੇ ਮੇਰੇ ਖਿਆਲ ਉਹਦੇ ਵੀ ਤੇ
ਇਸ ਤੋਂ ਬਾਅਦ ਹੁਣ ਜਿੰਨੇ ਵੱਜਣਾ ਵੱਜਣਾ ਆ ਇੱਕ ਵਿੱਚ ਵੱਜੇ ਆਣ ਕੇ, ਉਹ ਜਿੰਨੇ ਹੁਣ ਇਦਾਂ ਦੇ ਵੀ ਗਾਣੇ ਆਉਣੇ ਆ।
ਹਾਂ, ਤਾਂ ਤੇ
ਇਸ ਕਰਕੇ ਮਤਲਬ ਆਪਾਂ ਕਿਸੇ ਦੀ ਗੱਲ ਨਹੀਂ ਲਾ ਰਹੇ, ਬਸ ਉਹਦਾ ਐਂਟਰਟੇਨਮੈਂਟ ਆ।
ਕਿਸੇ ਤੇ ਗੱਲ ਨਹੀਂ ਲਾਈ, ਉਹ ਜਸਟ ਇੱਕ ਜੋ ਸਾਡਾ ਥਾਟ ਆ ਗਿਆ ਐਂਟਰਟੇਨਮੈਂਟ।
ਬਿਲਕੁਲ
ਵੈਸੇ ਵੀ ਹੁਣ ਦੌਰ ਚੱਲਦਾ ਪਿਆ ਵਾ, ਗਾਣੇ ਇਦਾਂ ਦੇ ਹੀ ਚੱਲਦੇ ਪਏ ਚੱਕਵੇਂ ਚੱਕਵੇਂ, ਤੇ ਹੁਣ ਜੇ ਆਡੀਅੰਸ ਇਦਾਂ ਦੇ ਗਾਣੇ ਐਕਸੈਪਟ ਕਰਦੀ ਆ, ਸੁਣਦੀ ਆ, ਤਾਂ ਹੀ ਸਿੰਗਰਸ ਜਾਂ ਰਾਈਟਰਸ ਇਹੋ ਜਿਹੇ ਗਾਣੇ ਲੈ ਕੇ ਆ ਰਹੇ ਆ।
ਚੱਲਦੇ ਪਏ। ਹਾਂਜੀ ਹਾਂਜੀ
ਜੇ ਲੋਕ ਪਬਲਿਕ ਐਕਸੈਪਟ ਨਹੀਂ ਕਰਦੀ, ਫਿਰ ਕਿਸੇ ਨੂੰ ਲੋੜ ਹੀ ਨਹੀਂ।
ਹਾਂਜੀ। ਹੁਣ ਦੇਖੋ ਇਹ ਗਾਣਾ BE CAREFUL ਆ, ਲੋਕਾਂ ਨੇ ਪਸੰਦ ਕੀਤਾ।
ਹਾਂਜੀ ਹਾਂਜੀ
ਗਾਣੇ ਬੋਲ ਉਦਾਂ ਦੇ ਆ, ਮਿਊਜ਼ਿਕ ਉਦਾਂ ਦਾ ਵਾ, ਹਾਈ ਲੈਵਲ 'ਚ ਚਲ ਗਿਆ ਹਨਾ। ਤੇ ਮੈਂ ਇਹ ਤੋਂ ਪਹਿਲਾਂ ਧੰਨ ਗੁਰੂ ਰਾਮਦਾਸ ਜੀ ਕੀਤਾ, ਉਹਦੇ ਵਿਊ ਚੈੱਕ ਕਰ ਲਿਓ ਤੇ ਹੁਣ ਇਹਦੇ ਵਿਊ ਚੈੱਕ ਕਰ ਲਿਓ।
ਹਾਂਜੀ, ਹਾਂਜੀ। ਉਹ ਸੁਣਨ ਵਾਲੇ ਆਏ ਨਹੀਂ।
ਉਹ ਸੁਣਨ ਧਾਰਮਿਕ ਗੀਤ
ਧਾਰਮਿਕ ਸੁਣ ਲਈ। ਤੇ ਇਹ ਗੱਲ ਮੂਸੇ ਵਾਲੇ ਨੇ ਵੀ ਕਿਹਾ ਕਿ ਮੈਂ ਪਹਿਲਾਂ ਧਾਰਮਿਕ ਹੀ ਵਾਰਾਂ ਗਾਉਂਦਾ ਸੀ, ਉਹ ਤੇ ਲੋਕਾਂ ਨੇ ਰਿਸਪੌਂਸ ਵੀ ਦਿੱਤਾ, ਤੇ ਜਦੋਂ ਉਹਦੇ ਗਾਣੇ ਆ ਗਏ ਹਥਿਆਰਾਂ ਵਾਲੇ, ਲੋਕਾਂ ਨੇ ਰਿਸਪੌਂਸ ਦਿੱਤਾ। ਹੁਣ ਉਹ ਬੰਦਾ ਫਿਰ ਉਹੀ ਕਰੂਗਾ।
ਹੁਣ ਲੋਕ ਜਿੱਦਾਂ ਲੋਕ ਉਦਾਂ ਦੇ ਆਪਾਂ ਚੀਜ਼ਾਂ ਕਰਦੇ ਹਾਂ।
ਬਿਲਕੁਲ ਬਿਲਕੁਲ।
ਜਿੱਦਾਂ ਲੋਕਾਂ ਨੂੰ ਪਸੰਦ ਆ।
ਹਾਂਜੀ ਹਾਂਜੀ।
ਗੁਰੂ ਰਾਮਦਾਸ ਜੀ ਮੈਂ ਦੇਖੋ 2000 ਮੇਰੇ ਖਿਆਲ ਆਪਾਂ 22 ਚ ਕੀਤਾ ਸੀ, 21 22 ਚ, ਤੇ ਉਹ ਦੇਖ ਲਓ ਵਿਊ 800 ਅਜੇ 1000 ਵਿਊ ਨਹੀਂ ਹੋਇਆ। ਤੇ ਹੁਣ ਗਾਣਾ ਕੱਲ ਛੱਡਿਆ ਜੀ, ਤੇ 10,000 ਵਿਊ, ਜੈਨੂਇਨ ਵਿਊ।
ਉਹ ਸਾਰੇ ਆਰਗੈਨਿਕ ਵਿਊ ਮਿਲੇ।
ਆਰਗੈਨਿਕ। ਤੇ ਬਾਕੀ ਆਪਣੇ ਜੋ ਰਿਸ਼ਤੇਦਾਰਾਂ ਭੈਣ ਭਰਾਵਾਂ ਨੇ ਕੀਤਾ, ਸਪੋਰਟ ਸਾਰਿਆਂ ਨੇ ਕੀਤੀ ਸਾਨੂੰ। ਕੋਈ ਵੀ ਇਦਾਂ ਦਾ ਨਹੀਂ ਜਿਹਨੇ ਸਪੋਰਟ ਨਹੀਂ ਕੀਤੀ, ਸਾਰਿਆਂ ਨੇ ਸਪੋਰਟ ਕੀਤੀ ਹੈ।
ਚਲੋ ਚਾਹੀਦਾ ਵਾ, ਬਾਬਾ ਭਲੀ ਕਰੇ, ਤਰੱਕੀ ਬਖਸ਼ੇ ਸਾਰਿਆਂ ਨੂੰ। ਬਾਕੀ ਕੋਈ ਵੀ ਇਦਾਂ ਦੀ ਗੱਲ ਹੁੰਦੀ ਨਹੀਂ ਹੈ ਕਿ ਕੋਈ ਸਿੰਗਰ ਕਿਸੇ ਤੇ ਲਾ ਕੇ ਕਹਿ ਰਿਹਾ। ਕੁਝ ਹੋ ਸਕਦੇ ਆ ਰਿਪਲਾਈਜ਼ ਦਿੱਤੇ ਜਾਂਦੇ ਆ ਆਪਾਂ ਸਿੰਗਰਾਂ ਵੱਲੋਂ, ਪਰ ਐਦਾਂ ਨਹੀਂ ਕਿ ਹਰ ਕੋਈ ਹੁਣ ਕਿਸੇ ਨੂੰ ਰਿਪਲਾਈ ਕਰ ਰਿਹਾ ਜਾਂ ਲਾ ਕੇ ਕਰ ਰਿਹਾ ਵਾ। ਗਾਣੇ ਤੇ ਵੈਸੇ ਹੀ ਲਿਖੇ ਜਾਂਦੇ ਇਦਾਂ ਦੇ।
ਹੁਣ ਰੋਮਾਂਟਿਕ ਵੀ ਗਾਣੇ ਆਪਾਂ ਲਿਖਦੇ ਆ, ਪਿਆਰ ਲਿਖ ਦਿੰਦੇ ਆ ਵੀ ਮੈਂ ਤੈਨੂੰ ਪਿਆਰ ਕਰਦਾ। ਹੁਣ ਸਾਰਿਆਂ ਨੂੰ ਥੋੜੀ ਕੁੜੀ ਨੂੰ ਪਿਆਰ
ਸਾਰੀਆਂ ਕੁੜੀਆਂ ਹੁਣ ਫੋਨ ਚੁੱਕ ਕੇ ਤੁਹਾਨੂੰ ਫੋਨ ਕਰਦੇ ਨੇ, ਕਿਹੜੀ ਗੱਲੋਂ ਕਹੀ ਜਾਂਦਾ।
ਕਿਹੜੀ ਗੱਲ ਕਹੀ ਜਾਂਦਾ। ਹੁਣ ਦੋਸਤ ਵੀ ਹੁੰਦੀਆਂ, ਫਰੈਂਡ ਵੀ ਹੁੰਦੀਆਂ ਨਾ, ਤੇ ਆਪਾਂ ਉਹਨਾਂ ਨੂੰ ਥੋੜੀ ਕਹੀ ਜਾਂਦੇ ਕਿ ਤੁਸੀਂ ਸਾਡੇ ਨਾਲ ਨਾ। ਤੇ ਇਹ ਚੀਜ਼ਾਂ ਰੋਮਾਂਟਿਕ ਵੀ ਆ, ਫਿਰ ਸੈਡ ਵੀ ਆ, ਆਪਾਂ ਮਰ ਚੱਲੇ ਆ, ਆਪਾਂ ਨਾੜਾਂ ਕੱਟ ਲੈਣੀਆਂ। ਹੁਣ ਇਹ ਚੀਜ਼ਾਂ ਆਪਾਂ ਕਿਹੜਾ ਸੱਚੀ ਕੱਟ ਲੈਣੀ ਆ, ਦੱਸੋ।
ਬਿਲਕੁਲ, ਹਾਂ, ਉਹ ਤਾਂ ਆਰਟਿਸਟ ਨੇ ਉਹ ਫਿਲਮ ਕੁਝ ਨਕਲੀ ਖੂਨ ਬਣਾਇਆ ਹੁੰਦਾ, ਨਕਲੀ ਕਤਲ ਹੁੰਦੇ ਆ ਫਿਲਮਾਂ ਗਾਣਿਆਂ 'ਚ।
ਹੁਣ ਇੱਕ ਭਾਈ ਨੇ ਦੋ ਗਾਣੇ ਕੀਤੇ ਮੇਰੇ ਬਦਨਾਮ। ਹੁਣ ਆਪਾਂ ਫੀਲਿੰਗਾਂ, ਕੁੜੀਆਂ ਦੀਆਂ ਵੀ ਫੀਲਿੰਗਾਂ ਲਿਖ ਦੀਆਂ ਉਹਦੇ ਵਿੱਚ ਵੀ ਯਾਰ ਕੁੜੀ ਕੀ ਫੀਲ ਕਰਦੀ ਹੋਊ। ਉਹ ਭਾਈ ਨੇ ਗਾਣਾ ਕੀਤਾ ਆਪਣਾ, ਦੋ ਗਾਣੇ ਕੀਤੇ, ਤਿੰਨ ਗਾਣੇ ਭਾਈ ਕੀਤੇ, ਤਿੰਨ ਗਾਣੇ ਕੀਤੇ ਭਾਈ ਨੇ ਮੇਰੇ।
ਤੇ ਕਦੋਂ ਰਿਲੀਜ਼ ਕਰਨ ਲੱਗੇ ਭਾਜੀ?
ਉਹ ਬਸ ਆਪਾਂ ਥੋੜੇ ਟਾਈਮ ਤੱਕ ਉਹਨਾਂ ਗਾਣਾ ਰਿਸਪੌਂਸ ਦੇਖ ਰਹੇ ਨਾ ਆਪਾਂ ਗਾਣੇ ਦਾ ਇਸ ਸਾਲ ਦੇ ਵਿੱਚ ਹੀ, ਮਤਲਬ ਮਹੀਨੇ ਤੱਕ ਕਰਾਂਗੇ।
ਇਸ ਸਾਲ ਦੇ ਵਿੱਚ ਕਰਾਂਗੇ।
ਤੱਕ ਆਪਾਂ ਰਿਲੀਜ਼ ਵੀ ਕਰਾਂਗੇ।
ਤੇ ਆਉਣ ਵਾਲੇ ਫਿਊਚਰ ਦੇ ਜਿਹੜੇ ਗਾਣੇ ਲੈ ਕੇ ਆ ਰਹੇ?
ਫਿਊਚਰ ਦੇ ਗਾਣੇ ਆਪਣੇ ਥੋੜੇ ਚੱਕਵੇਂ ਹੀ ਹੋਣੇ ਆ।
ਚੱਕਵੇਂ ਹੀ।
ਤੇ ਭਾਈ ਵਾਲੇ ਥੋੜਾ ਰੋਮਾਂਟਿਕ ਠੰਡੇ ਵੀ ਗਾਣੇ ਰੱਖਾਂਗੇ ਥੋੜ੍ਹੇ।
ਕੋਈ ਟਰੈਕ ਲਿਸਟ ਦੱਸ ਸਕਦੇ ਆ?
ਹੁਣ ਗੁੱਡੀ ਚੜ੍ਹਦੀ ਗਾਣਾ ਆਉਣਾ ਜੇ ਆਪਣਾ, ਉਹਦਾ ਟਾਈਟਲ ਸੋਚ ਕੇ ਰੱਖਾਂਗੇ ਥੋੜਾ। ਤੇ
ਜਿਨ੍ਹਾਂ ਜਿਨ੍ਹਾਂ ਦਰਸ਼ਕਾਂ ਨੇ ਵੀ R Danny ਭਾਜੀ ਦਾ ਗਾਣਾ BE CAREFUL ਨਹੀਂ ਸੁਣਿਆ, ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਜ਼ਰੂਰ ਦੇ ਦਾਂਗਾ। ਇਹਨਾਂ ਦੇ ਆਪਣੇ ਹੀ ਚੈਨਲ ਤੇ ਗਾਣਾ ਆ, ਜਾ ਕੇ ਵਿਜ਼ਿਟ ਜ਼ਰੂਰ ਕਰਨਾ ਹੈ। ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਔਰ ਗਾਣਾ ਸੁਣ ਕੇ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਕਿਵੇਂ ਦਾ ਲੱਗਾ ਆ।
ਦੇਖੋ ਜੀ, ਜਿਵੇਂ ਦੇ ਲੋਕ ਆਪਾਂ ਉਵੇਂ ਦੇ ਗਾਣੇ ਕਰਾਂਗੇ, ਠੀਕ ਹੈ। ਜੇ ਸਾਨੂੰ ਰਿਸਪੌਂਸ ਮਿਲਦਾ ਕਿ ਧਾਰਮਿਕ ਗੀਤ, ਆਪਾਂ ਧਾਰਮਿਕ ਵੀ ਜ਼ਰੂਰ ਕਰਾਂਗੇ, ਸੈਡ ਗਾਣੇ ਵੀ ਕਰਾਂਗੇ। ਮਤਲਬ ਹਰ ਤਰ੍ਹਾਂ ਦਾ ਮਟੀਰੀਅਲ ਸਾਡੇ ਕੋਲ ਪਿਆ ਵਾ। ਜੇ ਮੇਰੇ ਕੋਲ ਨਹੀਂ ਲਿਖਿਆ ਜਾ ਰਿਹਾ, ਤੁਸੀਂ ਵੀ ਲਿਖਦੇ ਹੋ, ਭਾਜੀ ਵੀ ਲਿਖਦੇ ਆ, ਆਪਾਂ ਸਾਰੇ ਇਕੱਠੇ ਹੋ ਕੇ ਸਾਰੇ ਕੰਮ ਜਿਹੜਾ ਕਰ ਸਕਦੇ ਹਾਂ।
ਹਾਂਜੀ,
ਤੁਸੀਂ ਰੈਪ ਲਿਖਦੇ ਬਹੁਤ ਵਧੀਆ ਹੈ ਨਾ।
ਹਾਂਜੀ ਹਾਂਜੀ।
ਤੇ ਭਾਈ ਲਿਖਦੇ ਆ, ਭਾਈ ਤੇ ਚਲੋ ਸਾਡੇ ਤੋਂ ਉੱਪਰ ਹੀ ਆ, ਆਪਾਂ ਤੇ ਬਹੁਤ ਥੱਲੇ ਆ। ਤੇ ਇਹ ਕਰਕੇ ਚਲੋ ਜਿੱਦਾਂ ਦੇ ਵੀ ਲਿਖੇ ਜਾਂਦੇ ਆ, ਭਾਈ ਮੈਨੂੰ ਇੱਕ ਦਿਨ ਕਹਿੰਦੇ ਯਾਰ ਤੂੰ ਫੇਲ ਕਰ ਦੇਣਾ ਸਾਨੂੰ।
ਚਲੋ।
ਮੈਂ ਕਿਹਾ ਨਹੀਂ ਭਾਈ, ਫੇਲ ਨਹੀਂ ਕਰਨਾ। ਜੋ ਸਕਿੱਲ ਚਲੋ ਮੇਰਾ, ਜੋ ਸਕਿੱਲ ਤੁਹਾਡਾ, ਉਹ ਵੱਖਰਾ ਵਾ।
ਥਿੰਕਿੰਗ ਆਪੋ ਆਪਣੀ, ਥਾਟ ਆਪੋ ਆਪਣਾ, ਕਿ ਜਾਂ ਕਿਸੇ ਦਾ ਮਿਲ ਗਿਆ ਉਹ ਅਲੱਗ ਚੀਜ਼ ਆ।
ਭਾਈ ਨੇ ਮੈਨੂੰ ਇੱਕ ਗੱਲ ਕਹੀ ਜਦੋਂ ਮੈਂ ਗੁਰੂ ਰਾਮਦਾਸ ਸ਼ਬਦ ਕੀਤਾ ਨਾ, ਉਹ ਮੇਰੇ ਕੋਲ ਅਜੇ ਮੈਸੇਜ ਪਿਆ।
ਠੀਕ।
ਉਹਨਾਂ ਨੇ ਲਿਖਿਆ ਉਦੋਂ, ਭਾਈ ਸ਼ਾਇਦ ਤੁਹਾਨੂੰ ਯਾਦ ਕਿ ਨਹੀਂ ਯਾਦ, ਮੈਨੂੰ ਨਹੀਂ ਪਤਾ, ਇਹ ਸੱਚੀ ਗੱਲ ਕਹਿਣ ਡਿਆ। ਜਿੱਦਣ ਮੈਂ ਸ਼ੈਡ ਕੋ ਗਾਣਾ ਰਿਕਾਰਡ ਕੀਤਾ ਨਾ, ਤੇ ਮੈਂ ਗਾਣਾ ਭਾਈ ਨੂੰ ਸੈਂਡ ਕੀਤਾ, ਧਾਰਮਿਕ ਗੀਤ ਧੰਨ ਗੁਰੂ ਰਾਮਦਾਸ ਜੀ।
ਠੀਕ ਜੀ।
ਭਾਈ ਨੇ ਲਿਖਿਆ, ਡੈਨੀ ਬਹੁਤ ਅੱਗੇ ਜਾਣਾ ਤੂੰ। ਉਦੋਂ ਸਮਝ ਲਓ ਵੀ ਕਿੰਨੀ ਪ੍ਰਾਊਡ ਫੀਲ ਹੁੰਦਾ ਵਾ, ਹੈ ਨਾ, ਵੀ ਯਾਰ ਸੱਚੀ ਗੱਲ ਹੈ ਯਾਰ, ਮੈਂ ਕੁਝ ਲਿਖਿਆ ਚੰਗਾ, ਹਨਾ।
ਸਹੀ ਗੱਲ।
ਤੇ ਉਹ ਗਾਣਾ ਮੈਂ ਕਹਿੰਦਾ ਧੰਨ ਗੁਰੂ ਰਾਮਦਾਸ ਜੀ ਜ਼ਰੂਰ ਇੱਕ ਵਾਰੀ ਸੁਣਨ ਦਰਸ਼ਕ, ਕਿਉਂਕਿ ਉਹ ਬਹੁਤ ਸੋਹਣਾ ਗੀਤ ਆ।
ਹਾਂਜੀ ਹਾਂਜੀ,
ਉਹ 'ਚ ਮੈਂ ਕੋਈ ਨਾਮ ਨਹੀਂ ਆਪਣਾ ਪਾਇਆ, ਪਰ ਇਹ ਹੈ ਵੀ ਇਹ ਸਾਰਿਆਂ ਤੇ ਗੱਲ ਲੱਗਦੀ ਹੈ।
ਠੀਕ ਠੀਕ ਆ ਜੀ।
ਠੀਕ ਹੈ।
ਆਪਣੇ ਹੁਣ ਜਿਹੜਾ ਤੁਹਾਡਾ ਗਾਣਾ ਚੱਲਦਾ ਪਿਆ ਇਸ ਟਾਈਮ, ਮੈਂ ਤਾਂ ਕਹਿੰਦਾ ਕਿ ਜਲਦੀ 1 ਮਿਲੀਅਨ ਪਾਰ ਕਰੇਗਾ, ਕਿਉਂਕਿ ਅੱਛਾ ਰਿਸਪੌਂਸ ਮਿਲ ਰਿਹਾ।
ਹਾਂਜੀ, ਹਾਂਜੀ, ਬਹੁਤ ਵਧੀਆ।
ਸੋ ਇਹਦੇ ਸ਼ੂਟਿੰਗ ਬਾਰੇ ਦੱਸੋ, ਟੀਮ ਦੇ ਬਾਰੇ, ਵਰਕ ਕਿੰਨੇ ਕਿੰਨੇ ਕੀਤਾ ਵਾ, music, lyrics, video shoot, editing, A to Z ਸਾਰਾ ਕੁਝ ਦਰਸ਼ਕਾਂ ਨਾਲ ਸ਼ੇਅਰ ਕਰੋ।
ਸਭ ਤੋਂ ਪਹਿਲਾਂ ਤੇ ਮੈਂ ਉਦੋਂ ਕੁਵੈਤ ਸੀ ਜਦੋਂ ਮੈਂ ਇਹ ਗੀਤ ਲਿਖਿਆ, ਤੇ ਮੈਂ ਦੋ ਲਾਈਨਾਂ ਭਾਈ ਨੂੰ ਭੇਜੀਆਂ, ਵੇਖਿਓ ਕਿਤੇ ਸਿੰਘ ਨਾ ਫਸਾ ਲਿਓ।
ਠੀਕ ਜੀ। ਹਾਂਜੀ
ਤੇ ਭਾਈ ਕਹਿੰਦੇ ਵੀ ਗਾਣਾ ਵਧੀਆ ਬਣ ਜਾਣਾ, ਚੱਲ ਤੂੰ ਬਣਾ ਇਹਨੂੰ ਗਾਣਾ।
ਹਾਂਜੀ,
ਫਿਰ ਮੈਂ ਥੋੜਾ ਇੱਕ ਹੋਰ ਟੱਪਾ ਬਣਾਇਆ, ਮਤਲਬ ਸਥਾਈ ਬਣਾਇਆ, ਫਿਰ ਅੰਤਰਾ ਬਣਾਇਆ, ਮਤਲਬ ਵਧੀਆ ਭਾਈ ਨੂੰ ਭੇਜਤਾ। ਭਾਈ ਕਹਿੰਦੇ ਗਾਣਾ ਕਰਨ ਤੇ ਇਹੋ ਹੀ ਕਰਨਾ। ਵੈਸੇ ਮੈਂ ਗੁੱਡੀ ਚੜ੍ਹਨੀ ਗਾਣਾ ਕਰਨਾ, ਤੁਹਾਨੂੰ ਦੱਸਿਆ ਮੈਂ, ਤੇ ਕਰਨ ਨੂੰ ਇਹੀ ਗਾਣਾ ਆਇਆ ਸੀ।
ਠੀਕ ਹੈ। ਅੱਛਾ ਅੱਛਾ ਅੱਛਾ,
ਭਾਈ ਕਹਿੰਦੇ ਨਹੀਂ, ਇਹ ਗਾਣਾ ਮੈਨੂੰ ਵਧੀਆ ਲੱਗ ਰਿਹਾ ਤੇ ਇਹ ਗਾਣਾ ਕਰਨਾ। ਆਪਾਂ ਉਹ ਰਿਕਾਰਡ ਕੀਤਾ, ਸੈਟ ਉਹਨੇ ਸਾਨੂੰ ਸ਼ਾਮ ਨੂੰ ਹੀ ਗਾਣਾ ਭੇਜ ਦਿੱਤਾ। ਚਲੋ ਉਹਨੇ ਮਿਕਸਿੰਗ ਕਰਕੇ ਸਾਰਾ ਕੁਝ ਭੇਜਤਾ। ਫਿਰ ਆਪਾਂ ਗੱਲ ਕੀਤੀ ਐਮੀ ਭਾਈ ਨਾਲ, ਮਤਲਬ ਹੋਰ ਵੀ ਵੀਡੀਓ ਡਾਇਰੈਕਟਰ ਨਾਲ ਗੱਲ ਕੀਤੀ ਸੀ ਭਾਈ ਨੇ, ਪਰ ਚਲੋ ਐਮੀ ਭਾਈ ਸਾਡੇ ਲਾਗੇ ਹੀ, ਉਹਨਾਂ ਦਾ ਬਹੁਤ ਸਪੋਰਟ ਸਾਨੂੰ ਕੀਤੀ ਭਾਈ ਉਹਨਾਂ ਨੇ।
ਹਾਂਜੀ, ਲਾਗੇ।
ਤੇ ਉਹਨਾਂ ਨੇ ਫਿਰ ਸਾਨੂੰ ਵੀਡੀਓ ਦਾ ਕਿਹਾ ਵੀ ਚਲੋ ਇੱਕ ਦੂਜੇ ਨਾਲ ਫਿਰ ਵੀਡੀਓ ਸ਼ੂਟ ਕਰਦੇ ਹਾਂ। ਜਲਦੀ ਵੀਡੀਓ ਸ਼ੂਟ ਕਰਕੇ ਆਪਾਂ ਜਲਦੀ, ਬਸ ਥੋੜਾ ਜਿਹਾ ਮੈਂ ਐਕਸਾਈਟਮੈਂਟ ਰੱਖੀ ਸੀ ਬੰਦਾ ਕਿ ਦਰਸ਼ਕਾਂ ਹੋ ਕੇ ਹੌਲੀ, ਕਿਉਂਕਿ ਜਦੋਂ ਐਕਸਾਈਟਮੈਂਟ ਹੋਵੇ ਨਾ ਫਿਰ ਗੀਤ ਵੱਧ ਚੱਲਦਾ।
ਹਾਂਜੀ, ਠੀਕ, ਵੱਧ ਚੱਲਦਾ।
ਤੇ ਮੈਂ ਫਿਰ ਮਹੀਨੇ ਦੀ ਐਕਸਾਈਟਮੈਂਟ ਰੱਖੀ ਸੀ ਤੇ ਤਾਂ ਹੀ ਰਿਸਪੌਂਸ ਮਿਲ ਰਿਹਾ, ਬਹੁਤ ਵਧੀਆ ਗਾਣਾ ਚੱਲਦਾ।
ਠੀਕ, ਵਧੀਆ ਵਧੀਆ। ਹਾਂਜੀ, ਤੇ ਮਿਊਜ਼ਿਕ ਸ਼ੈਡੋ ਬ੍ਰਦਰ ਸਾਡੇ ਜਿਹੜੇ ਲਗਭਗ ਸਾਡੇ ਸਾਰੇ ਸੇਮ ਮਿਊਜ਼ਿਕ ਉਹ ਸ਼ੈਡੋ ਬ੍ਰਦਰ ਕਰਦੇ, ਉਹ ਇਸ ਟਾਈਮ
ਹਾਂਜੀ ਹਾਂਜੀ ਹਾਂਜੀ।
ਬਾਕੀ ਜਿੰਨਾ ਜਿੰਨਾ ਵੀ ਸਾਡਾ ਕੰਮ ਹੋਇਆ, ਸਾਡਾ ਆਪਣਾ ਕਰਿਊ ਹੀ ਆ,
ਚੰਡੀਗੜ੍ਹ ਬੈਠੇ। ਹਾਂਜੀ, ਆਪਣਾ ਆਪਣਾ ਹੀ
ਸਾਡਾ ਆਪਣਾ
ਕੋਈ ਬਾਹਰੋਂ ਨਹੀਂ ਹੈ, ਕੋਈ
ਕਰੂ।
ਕਰੂ ਹੀ ਆ।
ਸਾਡਾ ਆਪਣਾ ਕਰਿਊ ਹੀ ਆ।
ਹਾਂ
ਜਿਹੜਾ
ਸਾਡੇ 30-35 ਮੁੰਡੇ ਲਾ ਲਓ ਕਿ ਜਿੰਨੇ ਵੀ ਵੀਡੀਓ 'ਚ ਵਾ, ਉਹ ਸਾਰਾ ਆਪਣਾ ਕਰੂ ਹੀ ਆ, ਆਪਣਾ ਸਾਰੇ ਮੁੰਡੇ ਆਪਣੇ ਭਰਾ ਹੀ ਆ।
ਹਾਂਜੀ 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 ਹਾਂਜੀ,
ਆਪਣਾ ਛੋਟਾ ਵੀ ਸ਼ੈਡੋ ਘੁੰਮਣ ਮਿਊਜ਼ਿਕ ਡਾਇਰੈਕਟਰ, ਬਾਕੀ ਐਮੀ ਸਿੰਘ ਨੇ।
ਸ਼ੈਡੋ ਘੁੰਮਣਾ, ਜੋਬਨ ਭਾਜੀ, ਐਮੀ ਭਾਜੀ, ਮਤਲਬ ਸਾਰੇ ਹੀ ਆਪਣੇ ਮੁੰਡੇ ਆ ਤੇ ਬਹੁਤ ਵਧੀਆ ਇਨਸਾਨ ਆ ਸਾਰੇ, ਸਪੋਰਟ ਕਰਦੇ ਆ।
ਬਿਲਕੁਲ ਬਿਲਕੁਲ। ਸ਼ੈਡੋ ਸ਼ੈਡੋ ਬ੍ਰਦਰ ਹੁਣ ਇੱਥੇ ਨਹੀਂ ਹੈਗੇ, ਉਹ ਚੰਡੀਗੜ੍ਹ ਆ, ਨਹੀਂ ਤੇ ਅੱਜ ਦੇ ਪੋਡਕਾਸਟ 'ਚ ਉਹ ਵੀ ਹੋਣਗੇ, ਨਹੀਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਸ਼ੈਡੋ ਬ੍ਰਦਰ ਵੀ ਆਉਣਗੇ। ਤੇ ਜੋਤੀ ਭਾਜੀ ਹੁਣਾਂ ਦੇ ਨਾਲ ਮੇਰੀਆਂ ਪਹਿਲਾਂ ਵੀਡੀਓ ਤੁਹਾਨੂੰ ਤੁਸੀਂ ਚੈਨਲ ਤੇ ਦੇਖੀ ਹੋਣੀ ਆ, ਤੇ ਜੋਤੀ ਭਾਜੀ ਨਾਲ ਵੀ ਜਲਦੀ ਪੋਡਕਾਸਟ ਕਰਾਂਗੇ, ਕਿਉਂਕਿ ਉਹਨਾਂ ਦਾ ਵੀ ਗਾਣਾ ਰਿਕਾਰਡਿੰਗ ਤੇ ਆ, ਤੇ ਜਦੋਂ ਵੀ ਰਿਲੀਜ਼ ਹੁੰਦਾ ਆ ਨਾਲ ਹੀ ਪੋਡਕਾਸਟ ਵੀ ਆ ਲੈ ਕੇ ਆਵਾਂਗੇ। ਤੇ ਜੋਤੀ ਭਾਜੀ ਨਾਲ ਵੀ।
ਤੇ ਗਾਣੇ ਮੈਂ ਆਪਣੇ ਯਾਰਾਂ ਬੇਲੀਆਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਗਾਣੇ ਮਤਲਬ ਬਹੁਤ ਲਿਖੇ ਪਏ ਆ, ਜਿੰਨਾ ਸਪੋਰਟ ਕਰਦੇ ਜਾਓਗੇ ਉੱਦਾਂ ਹੀ ਗਾਣੇ ਤੁਹਾਡੇ ਇੰਟਰਟੇਨਮੈਂਟ ਦੇ ਹਿਸਾਬ ਨਾਲ ਤੁਹਾਡੇ ਇੰਟਰਟੇਨਮੈਂਟ ਲਈ ਗਾਣੇ ਕਰਾਂਗੇ।
ਠੀਕ ਠੀਕ ਠੀਕ,
ਇਹੀ ਸ਼ੌਂਕ ਹੀ ਆ, ਕੋਈ ਪ੍ਰੋਫੈਸ਼ਨਲ ਬਣਦਾ ਹੈ ਨਹੀਂ, ਕੋਈ ਟੈਨਸ਼ਨ ਨਹੀਂ ਆ, ਪਰ ਸ਼ੌਂਕ ਹੀ ਪੂਰਾ ਕਰਨਾ ਆਪਾਂ।
ਹਾਂਜੀ, ਬਿਲਕੁਲ ਬਿਲਕੁਲ। ਸ਼ੌਂਕ ਨਾਲ ਹੀ ਕੰਮ ਹੁੰਦੇ ਆ ਭਾਜੀ। ਹੁਣ ਮੈਨੂੰ ਵੀ ਲਾ ਲਓ ਬਚਪਨ ਤੋਂ ਸ਼ੌਂਕ ਸੀ, ਤੇ ਸ਼ੌਂਕ ਕਦੀ ਨਹੀਂ ਮਰਦਾ।
ਹਾਂਜੀ ਹਾਂਜੀ,
ਕਦੀ ਜਿਹੜੀਆਂ ਸਾਡੀਆਂ ਉਮੀਦਾਂ ਹੁੰਦੀਆਂ, ਸ਼ੌਂਕ ਸਾਡਾ ਕਦੀ ਖਤਮ ਨਹੀਂ ਹੁੰਦਾ। ਇਹ ਕਈ ਦੇਖਿਓ, ਮੈਂ ਦੇਖਿਆ ਵਾ ਕਈ ਹੁਣ 40 45 ਸਾਲ ਦੇ ਆ ਤੇ ਕਈਆਂ ਨੇ ਹੁਣ ਟਰੈਕ ਆਪਣੇ ਕੱਢੇ ਆ।
ਹੁਣ ਟਰੈਕ ਕੱਢੇ।
ਸਿਰਫ ਉਹਦਾ ਸ਼ੌਂਕ ਸੀ, ਨਹੀਂ ਪੂਰਾ ਹੋ ਸਕਿਆ ਉਸ ਟਾਈਮ ਤੇ, ਉਹ ਅੱਜ ਵੀ ਲੈ ਕੇ ਆ ਰਹੇ।
ਜਿਵੇਂ ਅਰਜਨ ਵੈਲੀ ਨੇ, ਅਰਜਨ ਵੈਲੀ ਨੇ ਗਾਣਾ ਨੇ ਬੱਬਲ ਜੀ।
ਅਰਜਨ ਵੈਲੀ, ਬੱਬਲ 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 ਭਾਜੀ ਹੁਣੀ, ਤੇ ਵੇਖ ਲਓ ਕਿਹੜੀ ਅਰਜਨ ਵੈਲੀ Song ਦੇ ਕਰਕੇ ਅੱਜ ਉਹ ਵਰਲਡ ਫੇਮਸ ਹੋ ਗਏ।
ਹਾਂਜੀ ਹਾਂਜੀ, ਉਹਨਾਂ ਦਾ ਗਾਣਾ ਵਰਲਡ ਵਾਈਡ ਫੇਮਸ।
ਤੇ ਉਹਨਾਂ ਨੂੰ ਹੁਣ ਮੈਂ ਦੇਖਿਆ ਸੀ ਥੋੜੇ ਟਾਈਮ ਪਹਿਲਾਂ, ਇੱਕ ਵੀਡੀਓ ਦੇਖੀ ਜਿਹਦੇ ਵਿੱਚ ਬੈਸਟ ਬੈਕਗ੍ਰਾਉਂਡ ਸਿੰਗਰ ਦਾ ਉਹਨਾਂ ਨੂੰ ਅਵਾਰਡ ਮਿਲਿਆ ਬਾਲੀਵੁੱਡ ਤੋਂ, ਇਹ ਅਰਜਨ ਵੈਲੀ Song ਦੇ ਕਰਕੇ।
ਹਾਂ, ਪਲੇਬੈਕ ਅਰਜਨ ਵੈਲੀ। ਹਾਂਜੀ ਹਾਂਜੀ
ਤੇ ਵੇਖ ਲਓ ਬੱਬਲ ਭਾਜੀ ਨੂੰ ਤੁਹਾਨੂੰ ਪਤਾ ਹੀ ਨਹੀਂ ਵੀ ਉਹ ਗਾਉਂਦੇ ਵੀ ਆ ਕਿੱਥੇ ਆ, ਨਿਊ ਜਨਰੇਸ਼ਨ ਨੂੰ ਪਤਾ ਹੀ ਨਹੀਂ।
ਹਾਂਜੀ ਹਾਂਜੀ, ਹੁਣ ਦੇਖ ਲਓ ਸਾਰੀ ਦੁਨੀਆ ਜਾਣਦੀ ਹੈ। ਹਾਂਜੀ, ਇੱਦਾਂ ਹੀ ਅਸੀਂ ਮਿਹਨਤ ਕਰਦੇ ਆ ਰਹੇ ਹਾਂ।
ਤੇ
ਦੇਖੋ ਜੀ, ਮਤਲਬ ਹੁਣ ਜੇ ਆਪਾਂ ਰਾਤੋਂ ਰਾਤ, ਲੋਕੀ ਸੋਚਦੇ ਰਾਤੋਂ ਰਾਤ ਸਟਾਰ ਬਣ ਗਏ ਹੈ, ਪਰ ਇੱਥੇ ਇਹਦੇ ਪਿੱਛੇ ਬਹੁਤ ਜ਼ਿਆਦਾ ਮਿਹਨਤ ਹੁੰਦੀ ਆ।
ਹੂੰ
ਆਪਾਂ 2012 ਤੋਂ ਭਾਈ ਹੁਣ ਤੇ ਬਹੁਤ ਟਾਈਮ ਦੇ ਲੱਗੇ ਆ, ਤੇ ਆਪਾਂ ਮਤਲਬ 2009 ਤੋਂ ਲੱਗੇ ਨੇ, 8-9 ਤੋਂ ਸਟਾਰਟ ਕੀਤਾ।
ਹਾਂਜੀ ਹਾਂਜੀ,
ਮੈਂ 2013 ਚ, 12-13 ਚ ਆਪਾਂ ਮਿਲੇ ਆ, ਤੇ ਉਦੋਂ ਤੋਂ ਆਪਾਂ ਪਹਿਲਾ ਗਾਣਾ, ਪਹਿਲਾ ਟਰੈਕ ਕੀਤਾ, ਇਹ ਰਿਲੀਜ਼ ਵੀ ਨਹੀਂ ਉਹਨੂੰ ਕੀਤਾ। ਤੇ ਦੇਖੋ ਉਦੋਂ ਦੇ ਤੇ ਹੁਣ ਦੇ ਸਮੇਂ ਤੱਕ ਦੇਖੋ ਵੀ ਜੇ ਆਪਾਂ ਕਹਾਂਗੇ ਵੀ ਹੁਣੇ ਹੀ ਮਤਲਬ ਸਟਾਰ ਬਣ ਗਏ ਅੱਜ ਹੀ, ਤੇ ਉਹ ਤੇ ਚਲੋ ਗੱਲਾਂ ਨਹੀਂ ਆ, ਵਾ ਪਿਛਲੀ ਮਿਹਨਤ ਕੋਈ ਨਹੀਂ ਦੇਖਦਾ ਵੀ ਕਿੰਨੀ ਮਿਹਨਤ ਕਰਦੇ, ਫਿਰ ਪੈਸਾ ਵੀ ਹੋਰ ਵੀ ਬੜੀ ਚੀਜ਼ਾਂ।
ਬਿਲਕੁਲ ਬਿਲਕੁਲ, ਹਾਂਜੀ। ਤੇ ਭਾਜੀ ਜਿਹੜੇ ਤੁਹਾਨੂੰ ਕਾਲ ਕਹਿੰਦੇ ਪਏ ਕਿ ਆਈ ਸੀ ਗਾਣਾ ਸੁਣ ਕੇ ਕਿਸੇ ਬਠਿੰਡੇ ਵੱਲੋਂ ਮੁੰਡੇ ਨੇ, ਇਹ ਕੋਈ ਸਿੰਗਰ ਤਾਂ ਨਹੀਂ ਜਿਹੜਾ ਮਤਲਬ ਕੋਈ ਕੰਟਰੋਵਰਸੀ ਕਰਨਾ ਚਾਹੁੰਦਾ ਹੋਵੇ?
ਵੀਰੇ ਗੱਲ ਦੱਸਾਂ ਕੀ ਆ, ਨਾ ਤਾਂ ਸਾਨੂੰ ਸ਼ੌਂਕ ਹੈ ਕੋਈ ਕੰਟਰੋਵਰਸੀ ਦਾ ਵੀ ਆਪਾਂ ਫੋਕੀਆਂ ਪੜਾਂ ਦੇ ਵਿੱਚ ਆਣ ਕੇ ਆਪਾਂ ਹਿੱਟ ਨਹੀਂ ਹੋਣਾ ਚਾਹੁੰਦੇ, ਆਪਾਂ ਜੈਨੂਅਨਲੀ ਪਿਆਰ ਨਾਲ ਹਿੱਟ ਹੋਣਾ ਚਾਹੁੰਦੇ ਹਾਂ, ਠੀਕ ਹੈ ਨਾ।
ਹਾਂਜੀ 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 ਜੀ ਜੀ
ਬਿਲਕੁਲ।
ਚਲੋ ਪਤਾ ਨਹੀਂ ਵੀਰ ਕੌਣ ਸਿੰਗਰ ਸੀ ਜਾਂ ਕੌਣ ਸੀ, ਤੁਹਾਨੂੰ ਪਤਾ ਹੀ ਹੁਣ ਰਾਕੀ ਦੀ ਤੇ ਉਹ ਕਰਨ
ਹਾਂਜੀ ਹਾਂਜੀ। karan aujla ਤੇ ਰਾਕੇ ਦੀ ਚੱਲਦੀ ਪਈ ਕੰਟਰੋਵਰਸੀ
ਚੱਲਦੀ ਪਈ ਹੈ, ਪਰ ਕੀ ਇੱਕ ਦੂਜੇ ਨੂੰ ਬੁਰਾ ਭਲਾ ਕਹਿਣ ਨਾਲ ਕੋਈ ਹਿੱਟ ਨਹੀਂ ਹੁੰਦਾ।
ਬੁਰਾ ਉਹ। ਹਾਂਜੀ, ਤੇ
ਤੇ ਸਾਡਾ ਉਹ ਕੋਈ ਵਿਚਾਰ ਨਹੀਂ ਹੈਗਾ ਵੀ ਆਪਾਂ ਇਦਾਂ ਦੇ ਗੱਲਾਂ ਕਰਕੇ, ਲੜਾਈਆਂ ਕਰਕੇ ਆਪਾਂ ਹਿੱਟ ਹੋਈਏ ਦੁਨੀਆ ਸਾਹਮਣੇ।
ਮੈਂ ਹਾਂਜੀ ਭਾਜੀ ਹੁਣ karan aujla ਵੀ ਰਾਕੇ ਨੂੰ ਕਹਿੰਦਾ ਸੀ ਤੇ ਰਾਕੇ ਨੇ ਵੀ ਜਵਾਬ ਦਿੱਤਾ ਵਾ, ਤੇ ਐਕਚੁਅਲੀ ਕੰਪੋਜ਼ਰ, ਚਲੋ ਰਾਕੇ ਨੇ ਵੀ ਬੋਲ ਦਿੱਤਾ ਕਿ ਕੰਪੋਜ਼ਰ ਰਲ ਗਈ, ਤੇ karan aujla ਨੇ ਕੁਲਦੀਪ ਮਾਣਕ ਦੀ ਤਰਜ਼ ਚੱਕੀ ਚੱਕੀ, ਉਹ ਤਾਂ ਸਾਰਿਆਂ ਨੂੰ ਪਤਾ ਵਾ, ਉਹ ਕਿਸੇ ਗਾਣੇ ਦੀ ਆ ਤਰਜ਼ ਵਜਾਉਂਦਾ ਵੀ ਇਹ ਗਾਣਾ।
ਹਾਂਜੀ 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 ਹਾਂਜੀ,
ਉਹ ਕੰਟਰੋਵਰਸੀ ਚਲੋ ਹੋਈ ਸੀ, ਬਟ ਮੈਂ ਇਹ ਵੇਖਦਾ ਵਾਂ ਕਿ ਸੋਸ਼ਲ ਮੀਡੀਆ ਤੇ ਲੋਕ ਜਿਹੜੇ ਉਹਦੀ ਹਵਾ ਬਣਾ ਕੇ ਨਾ ਜਿਹੜੇ ਲੜਾਈ ਕਰਵਾਉਂਦੇ ਨਾ ਲੋਕ, ਪਹਿਲਾਂ ਇਹਨਾਂ ਨੇ ਸਿੱਧੂ ਦੀ ਜਾਨ ਲੈਣ ਵਾਲੇ ਵੀ ਲੋਕ ਇਹੀ ਨੇ।
ਲੋਕ ਹਵਾ ਬਣਾ ਦਿੰਦੇ ਆ। ਹੂੰ ਹੂੰ
ਕਰਨ ਔਜਲੇ ਦੀ ਥੋੜੀ ਜਿਹੀ ਉਹਨਾਂ ਨਾਲ ਗੱਲਬਾਤ ਹੋਈ, ਜੋ ਯੂਟਿਊਬਰ ਲੱਗੇ ਵੀਡੀਓ ਬਣਾਉਣ ਦੇ ਤਰ੍ਹਾਂ ਦੀ ਵੀਡੀਓ ਦੇ।
ਹਾਂਜੀ, ਵੀਡੀਓ ਫਿਰ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ ਆ। ਕਸੂਰ ਮਾਵਾਂ ਭੈਣਾਂ ਦਾ ਕੀ ਕਸੂਰ ਆ?
ਹਾਂਜੀ, ਉਹਨਾਂ ਨੇ ਜੋ ਉਹਨਾਂ ਨੇ ਕੰਟਰੋਵਰਸੀ ਚਲਾਈ, ਐਂਡ ਤੇ ਸਿੱਧੂ ਦੀ ਜਾਨ ਲੈ ਕੇ ਤੇ ਫੇਰ ਲੋਕ ਹਟੇ।
ਇੱਕ ਦੂਜੇ ਨੂੰ ਮਾਵਾਂ ਭੈਣਾਂ ਦੀ ਗਾਲ ਦੇ ਫੇਰ ਦੋ ਵੱਡੇ ਆ। ਫਿਰ ਅੱਜ ਵੀ ਨਹੀਂ ਜੀਣ ਦਿੰਦੇ ਕਿਸੇ ਨੂੰ ਵੀ, ਮਰਨ ਤੋਂ ਬਾਅਦ ਸਿਫਤਾਂ ਤੇ ਇਦਾਂ ਦੀਆਂ ਚੀਜ਼ਾਂ ਹੋਈ ਜਾਂਦੀਆਂ, ਨਹੀਂ ਹੋਣੀ ਚਾਹੀਦੀ।
ਤੇ ਹੁਣ ਫੇਰ ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਨਹੀਂ ਹੋਣੀ ਚਾਹੀਦੀ, ਗਲਤ ਗੱਲ ਆ।
ਹਾਂਜੀ,
ਲਾ ਭਾਈ, ਤੁਸੀਂ ਕਦੋਂ ਕਦੇ ਗਾਣੇ ਲਿਖਦੇ ਜੇ ਤੇ ਕਿੰਨੇ ਕੁ ਗਾਣੇ ਹੁਣ ਤੱਕ ਲਿਖ ਚੁੱਕੇ ਹੋ?
ਵੀਰੇ, ਮੈਂ ਲਿਖਣਾ ਸਟਾਰਟ ਕੀਤਾ 2009 ਦੇ ਵਿੱਚ।
ਹਾਂਜੀ।
ਗਾਣੇ ਤਾਂ ਮੈਂ ਲਿਖੇ ਹੋਣੇ 100 ਤੋਂ ਉੱਪਰ ਹੀ ਆ।
ਹਾਂਜੀ।
ਰਿਕਾਰਡ ਜਿਹੜੇ ਹੋਏ 30-35 ਰਿਕਾਰਡ ਹੋਏ ਆ, ਜਿਨ੍ਹਾਂ ਵਿੱਚੋਂ 12-13 ਰਿਲੀਜ਼ ਵੀ ਹੋਏ ਆ।
ਠੀਕ ਹੈ।
ਮਤਲਬ ਲਿਖੇ ਬਹੁਤ ਆ, ਲਿਖੇ ਪਏ ਵੀ, ਲਿਖਦੇ ਵੀ ਪਏ ਆ। ਬਾਕੀ ਅਸੀਂ ਦੋਵੇਂ ਲਿਖਦੇ ਆ।
ਹਾਂਜੀ।
ਠੀਕ ਜੀ।
ਤੇ ਬਾਕੀ ਸਾਡੇ ਆਪਸ ਵਿੱਚ ਹੀ ਗਾਣੇ ਜਿਹੜੇ ਕੰਪਰੋਮਾਈਜ਼ ਕਰਕੇ ਆਪਾਂ ਇੱਕ ਦੂਜੇ ਦੇ ਗਾਉਣੇ।
ਮੈਂ ਤਾਂ ਆਪਾਂ ਗਾਣੇ ਇੱਕ ਦੂਜੇ ਦੇ ਕਰੀ ਜਾਂਦੇ ਰਹਿੰਦੇ ਆ, ਠੀਕ ਆ।
ਹਾਂਜੀ।
ਤੇ ਜਿਵੇਂ ਮੈਂ ਲਿਖੇ ਆ, ਉਹ ਭਾਈ ਨੇ ਕਰਦੇ ਜਾਂ ਭਾਈ ਨੇ ਲਿਖੇ ਆ, ਉਹ ਕਈ ਵਾਰ ਜੇ ਮੈਨੂੰ ਪਸੰਦ ਆ ਤੇ ਮੈਂ ਕਰ ਲੈਣਾ ਵਾ।
ਠੀਕ ਜੀ।
ਤੇ ਸਾਨੂੰ ਇਹ ਨਹੀਂ ਕਿ ਸਾਨੂੰ ਕੋਈ ਹੋਰ ਵੀ ਵਧੀਆ ਆਵਾਜ਼ ਜਿਹੜੀ, ਚਲੋ ਮੇਰੇ ਗਾਣੇ ਖੈਰ ਹੋਰ ਵੀ ਆ ਸਾਡੇ ਸਰਕਲ ਦੇ ਵਿੱਚ ਹੀ ਆਪਣਾ।
ਹਾਂਜੀ।
ਜੋਤੀ,
ਆਪਣੇ ਕੀਤੇ
ਹਾਂਜੀ ਹਾਂਜੀ।
ਉਹ ਵੀ ਕਰ ਰਿਹਾ ਆਪਣਾ। ਬਾਕੀ ਸੈੱਟ ਵੀ ਕਰਦਾ ਹੀ ਆਪਣੇ ਗਾਣੇ ਹੋਏ।
ਠੀਕ ਠੀਕ।
ਬਾਕੀ ਨਹੀਂ ਵੀ ਜਿਹੜਾ ਵਧੀਆ ਗਾਉਂਦਾ ਵਾ ਆਪਾਂ ਉਹਨੂੰ।
ਜਿਹੜਾ ਵਧੀਆ ਸਿੰਗਰ ਹੋਊਗਾ, ਵਧੀਆ ਗਾਉਂਦੇ ਹੋਊਗਾ, ਆਪਾਂ ਦੇ ਵੀ ਸਕਦੇ ਗਾਣੇ।
ਹਾਂਜੀ।
ਇਹ ਨਹੀਂ ਗੱਲ ਕਿ ਆਪਾਂ ਆਪ ਹੀ ਕਰੀ ਜਾਣੇ ਆ।
ਠੀਕ ਹੈ।
ਸਾਨੂੰ ਪਤਾ ਲੱਗੇ ਵੀ ਹਾਂ ਵੀ ਯਾਰ ਆਹ ਵਧੀਆ ਸਿੰਗਰ ਆ, ਉਹਨੂੰ ਗਾਣੇ, ਜਾਂ ਜੇ ਕੋਈ ਵਧੀਆ ਰਾਈਟਰ ਆ, ਉਹਦੇ ਗਾਣੇ ਹੀ ਆਪਾਂ ਕਰ ਸਕਦੇ ਹਾਂ।
ਠੀਕ ਹੈ। ਠੀਕ ਜੀ। ਹਾਂਜੀ। ਅੱਛਾ ਅੱਛਾ।
ਕੋਈ ਇਹੋ ਜਿਹੀ ਵਿਚਾਰ ਨਹੀਂ।
ਆ ਦੇਖ ਲਓ ਜੀ, ਜਿਹੜੇ ਲੋਕ ਇਹ ਇੰਟਰਵਿਊ ਦੇ, ਜਿਹੜੇ ਲੋਕ ਇਹ ਪੋਡਕਾਸਟ ਦੇਖ ਰਹੇ ਨੇ, ਜੇਕਰ ਕੋਈ ਸਿੰਗਰ ਨੂੰ ਗਾਣਾ ਚਾਹੀਦਾ ਆ ਤੇ ਰਾਈਟਰ ਬੈਠੇ ਨੇ, ਗਾਣੇ ਤੁਹਾਨੂੰ ਮਿਲ ਜਾਣਗੇ।
ਹਾਂਜੀ।
ਕਮੈਂਟ ਵੀ ਕਰ ਸਕਦੇ ਹੋ, ਭਾਜੀ ਉਹਨਾਂ ਦਾ ਨੰਬਰ ਵੀ ਮਿਲ ਜਾਏਗਾ। ਲਵ ਸ਼ੇਰਗਿੱਲ ਦੇ ਨਾਮ ਤੋਂ ਇਹਨਾਂ ਦੀ ਇੰਸਟਾ ਤੇ ਆਈਡੀ ਵੀ ਹੈਗੀ ਆ। ਔਰ ਭਾਜੀ ਹੁਣਾਂ ਦਾ ਗਾਣਾ ਆਲਰੇਡੀ ਗਾ ਚੁੱਕਾ ਬਲਕਾਰ ਅਣਖੀਲਾ। ਤੇ ਭਾਜੀ ਬਾਕੀ
ਹਾਂਜੀ, ਸੁਦੇਸ਼ ਕੁਮਾਰੀ।
ਸੁਦੇਸ਼ ਕੁਮਾਰੀ।
ਜਿਹੜੇ ਜਿਹੜੇ ਗਾ ਸਕੇ ਭਾਜੀ ਦੱਸਣਗੇ। ਭਾਜੀ ਦੱਸਿਓ ਕੌਣ ਕੌਣ ਗਾ ਚੁੱਕੇ ਤੁਹਾਡੇ ਗਾਣੇ ਹੁਣ ਤੱਕ?
ਮੈਂ ਇਹ ਨਹੀਂ ਕਹਿੰਦਾ ਕਿ ਚਲੋ ਮੇਰੇ ਬਹੁਤ ਨਾਮਵਰ ਨੇ, ਪਰ ਆਪਣੇ ਮਾਝੇ ਦੀ ਮਸ਼ਹੂਰ ਜੋੜੀ ਬਲਕਾਰ ਅਣਖੀਲਾ, ਉਹ ਸਾਰਿਆਂ ਸੁਣਿਆ ਹੀ ਆ।
ਹਾਂਜੀ ਹਾਂਜੀ
ਸਨੀ ਦਿਓਲ ਗਾਣਾ।
ਸਨੀ ਦਿਓਲ ਗਾਣਾ ਗਾਇਆ ਸੀ, ਸੁਦੇਸ਼ ਕੁਮਾਰੀ ਨੇ ਗਾਇਆ, ਦਲਵੀਰ ਨੇ ਗਾਇਆ,
ਹਾਂਜੀ ਹਾਂਜੀ।
ਹਾਂਜੀ, ਬਾਕੀ R danny ਨੇ ਗਾਇਆ,
ਬਾਕੀ R Danny ਨੇ ਗਾਇਆ ਤੇ
ਆ ਡੈਡੀ ਭਾਜੀ ਨੇ ਨਹੀਂ ਗਾਇਆ ਆ
ਫੇਮਸ ਸਿੰਗਰ।
ਆਪਣਾ ਭਰਾ ਜੋਤੀ ਕਾਜਮਪੁਰ ਤੋਂ ਉਹਨੇ ਬੋਲਿਆ।
ਕਾਜੂਪੁਰ ਤੋਂ।
ਹਾਂਜੀ,
ਹੋਰ ਵੀ ਬੜੇ ਨਵੇਂ ਹੈਗੇ ਮੁੰਡੇ ਜਿਹਨਾਂ ਬੋਲੇ ਆ।
ਠੀਕ ਆ। ਤੇ ਵੇਖੋ ਭਾਜੀ ਉਹਨਾਂ ਦਾ ਕਾਫੀ ਨਾਮ ਆ, ਸਿੰਗਰਾਂ ਨੇ ਗਾਣੇ ਗਾ ਚੁੱਕੇ ਆ। ਸੋ ਜੇਕਰ ਨਵੇਂ ਆਰਟਿਸਟਾਂ ਨੂੰ ਗਾਣਾ ਚਾਹੀਦਾ ਵਾ ਤੇ ਭਾਜੀ ਗਾਣਾ ਵੀ ਦੇਣਗੇ ਤੇ ਭਾਜੀ ਪੇਮੈਂਟ ਵੀ ਲੈਣਗੇ ਨਾਲ, ਠੀਕ ਆ।
ਬਾਕੀ ਮੈਂ ਇਹ ਵੀ ਗੱਲ ਕਹਿੰਦਾ ਵੀ ਮੈਂ ਇਹ ਗੱਲ ਆਪਣੇ ਚਲੋ ਜਿਹੜੇ ਵੀਰ ਵੇਖ ਰਹੇ ਆ ਉਹਨੂੰ ਕਹਿ ਰਿਹਾ ਵੀ ਇਹ ਨਹੀਂ ਕਿ ਡੈਨੀ ਦਾ ਮੈਂ ਗਾਣਾ ਗਾ ਰਿਹਾ ਜਾਂ ਮੈਂ ਮੇਰਾ ਡੈਨੀ ਗਾ ਰਿਹਾ।
ਇਹ ਗੱਲ ਸਹੀ
ਜੇ ਕਿਸੇ ਕੋਲ ਵਧੀਆ ਟੌਪਿਕ ਹੈਗਾ ਤੇ ਅਸੀਂ ਉਹਦਾ ਵੀ ਆਪਾਂ
ਗਾ ਸਕਦੇ ਆਪਾਂ ਕਰ ਸਕਦੇ।
ਹਾਂ, ਜੇ ਚੰਗਾ ਕੋਈ ਰਾਈਟਰ, ਜਿਹੜਾ ਕੋਈ ਚੰਗਾ ਰਾਈਟਰ ਚੰਗਾ ਗਾਣਾ ਕਿਸੇ ਕੋਲ ਲਿਖਿਆ ਵਾ, ਉਹ ਵੀ ਦੇ ਸਕਦਾ, ਉਹ ਵੀ ਇਹ ਲੈਣਗੇ, ਉਹਦੀ ਪੇ ਨਹੀਂ ਕਰਨਗੇ ਪਰ।
ਆਪਣੇ ਮੈਟਰ ਦੇ ਵਿੱਚ।
ਆਪਾਂ ਆਪਣੇ ਚੈਨਲ ਤੇ ਪਾ ਦਾਂਗੇ, ਬਸ ਇਹ ਨਹੀਂ ਕੰਮ ਕਰ ਸਕਦੇ, ਠੀਕ ਹੈ।
ਹਾਂ, ਚੈਨਲ ਤੇ ਪੈ ਜਾਊਗਾ ਬਸ।
ਆਪਣੇ ਚੈਨਲ ਤੇ ਆਪਾਂ ਜਿਹੜਾ ਹਾਂਜੀ ਰਿਲੀਜ਼ ਕਰ।
ਹਾਂ, ਤੇ ਬਹੁਤ ਬਹੁਤ ਫਿਰ ਤੋਂ ਧੰਨਵਾਦ, ਮੇਰੇ ਕੋਲ ਪਹੁੰਚੇ ਹੋ, ਗਰੀਬ ਜਿਹੇ ਯੂਟਿਊਬਰ ਕੋ ਆਏ ਆ ਭਾਜੀ ਹੁਣੀ, ਸਿੰਗਰ ਬਹੁਤ ਵਧੀਆ, ਬਹੁਤ ਵਧੀਆ ਗਾਣੇ ਚੱਲਦੇ ਪਏ ਆ। ਤੇ ਤੁਹਾਡਾ ਵੀ ਭਾਜੀ ਬਹੁਤ ਬਹੁਤ ਧੰਨਵਾਦ ਆ।
Thank you ਭਾਜੀ, thank you.
Thank you ਵੀਰੇ, thank you.
ਸੋ ਹਾਂਜੀ
ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੇ ਸਾਰੇ ਦਰਸ਼ਕਾਂ ਦਾ ਜਿਨ੍ਹਾਂ ਨੇ ਸਾਨੂੰ, ਤੁਸੀਂ ਸਾਨੂੰ ਮੌਕਾ ਦਿੱਤਾ, ਤੇ ਸਾਰੇ ਦਰਸ਼ਕ ਵੀ ਸਾਨੂੰ ਜੋ ਸੁਣ ਰਹੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਡੇ ਸਬਸਕ੍ਰਾਈਬਰ ਵੀ ਗੇਨ ਹੋ ਜਾਣ ਤੇ ਆਪਾਂ ਆਉਣ ਵਾਲੇ ਟਾਈਮ 'ਚ ਹੋਰ ਕੰਟੈਂਟ ਲੈ ਕੇ ਆਈਏ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਲੋਕ ਨੇ। ਔਰ ਮੈਂ ਸੋਚ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਵੀ ਪੰਜਾਬੀ ਮਿਊਜ਼ਿਕ ਇੰਡਸਟਰੀ ਨਾਲ ਜਾਂ ਹਿੰਦੀ ਦੇ ਨਾਲ ਜੁੜੇ ਆ, ਜਿੱਥੋਂ ਜਿੱਥੋਂ ਤੱਕ ਮੇਰੀ ਅਪਰੋਚ ਹੋਏਗੀ, ਮੈਂ ਉਹਨਾਂ ਦੇ ਨਾਲ ਕੰਟੈਕਟ ਕਰਕੇ ਪੋਡਕਾਸਟ ਕਰਕੇ ਆਪਣੀਆਂ ਵੀਡੀਓ ਇੱਥੇ ਅਪਲੋਡ ਕਰਾਂਗਾ। ਸੋ ਉਸ ਤੋਂ ਪਹਿਲਾਂ ਵੀ ਮੇਰੀ ਇੱਕ ਦੋ ਜਣਿਆਂ ਨਾਲ ਹੈਗੀਆਂ ਨੇ ਇੰਟਰਵਿਊਜ਼, ਅਮਰ ਸਿੰਘ ਚਮਕੀਲਾ ਜੀ ਦੇ ਬੇਟੇ ਜੈਮਨ ਚਮਕੀਲਾ ਦੇ ਨਾਲ, ਜਿਨ੍ਹਾਂ ਦੇ ਉੱਤੇ ਚੰਗਾ ਰਿਸਪੌਂਸ ਆ, ਚੰਗੇ ਵਿਊਜ਼ ਆ। ਸੋ ਇਸ ਵੀਡੀਓ ਨੂੰ ਉਸੇ ਤਰ੍ਹਾਂ ਪਿਆਰ ਦੇਣਾ, ਲਿੰਕ ਤੁਹਾਨੂੰ ਦੂਸਰੀਆਂ ਵੀਡੀਓ ਤੋਂ ਵੀ ਮਿਲ ਜਾਏਗਾ। ਸੋ ਧੰਨਵਾਦ, thank you so much.